ਇਹ ਮੋਟਰਸਾਈਕਲ ਪੂਰਾ ਦਾ ਪੂਰਾ ਡੁੱਬ ਗਿਆ ਵਾ। ਇਹ ਕਿੱਦਾਂ ਦੇ ਹਾਲਾਤ ਨੇ Ludhiana ਦੇ ਸਮਾਰਟ ਸਿਟੀ ਦੇ? ਇਹ ਕਿੰਨੇ ਵਜੇ ਡੁੱਬਿਆ, ਦਿਖਦਾ ਸੀ ਮੋਟਰਸਾਈਕਲ?
ਨਹੀਂ ਭਾਜੀ, ਮੈਂ ਆਪਣੀ ਜਾਨ ਬੜੀ ਮੁਸ਼ਕਲ ਨਾਲ ਬਚਾਈ ਹੈ। ਉਸ ਟਾਈਮ ਕਰੰਟ ਸੀ ਇਹਦੇ ਵਿੱਚ, ਪਾਣੀ ਦੇ ਵਿੱਚ।
ਮੈਂ ਕਾਰਪੋਰੇਸ਼ਨ ਨੂੰ, ਮੌਜੂਦਾ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜੇ ਅੱਜ ਇਸ ਮੇਰੇ ਭਰਾ ਦੇ ਕੱਲ ਨੂੰ ਜਾਨ ਨਾਲ ਅਬੀ ਦਬੀ ਹੋ ਜਾਂਦੀ ਤੇ ਜ਼ਿੰਮੇਵਾਰ ਕੌਣ ਸੀ? ਇਹ ਪ੍ਰੋਜੈਕਟ 4 ਕਰੋੜ 90 ਲੱਖ ਦਾ ਸੀਗਾ ਤੇ ਅੱਜ ਇਹ ਪ੍ਰੋਜੈਕਟ 19 ਕਰੋੜ ਦਾ ਕਿੱਦਾਂ ਹੋ ਗਿਆ? ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਚਾਹੇ ਕਿਸੇ ਵੀ ਪਾਰਟੀ ਦੇ ਨੇ, ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਕਿ ਕਿੰਨੇ ਕਿੰਨੇ ਘੋਟਾਲਾ ਕੀਤਾ, ਕਿੰਨੇ ਕਿੰਨੇ ਪੈਸੇ ਇਸ ਨਾਲੇ ਚੋਂ ਖਾਦੇ ਆ।
ਔਰ 20 ਕਰੋੜ ਦਾ ਠੇਕਾ ਹੋਵੇ, ਠੇਕੇਦਾਰ ਇੱਥੇ ਇੰਜੀਨੀਅਰਿੰਗ ਸਟਾਫ ਨਾ ਲਗਾਵੇ, ਇਕੱਲਾ ਇੱਕ ਅਨਵਰ ਨਾਂ ਦਾ ਵਿਅਕਤੀ ਇਹ ਪੂਰਾ ਕੰਮ ਕਰ ਰਿਹਾ। ਅੱਜ ਇਹਨਾਂ ਨੂੰ ਪਤਾ ਨਹੀਂ ਕਿ ਰੋਡ ਜਾਲੀਆਂ ਦੇ ਨਿਸ਼ਾਨ ਕਿੱਥੇ ਰੱਖੇ ਸੀ।
ਜਿਹੜਾ ਇੱਥੇ ਦਾ ਠੇਕੇਦਾਰ ਹੈ, ਉਹਦੇ ਹੱਥ ਐਡੇ ਲੰਬੇ ਨੇ। ਜਦੋਂ 2017 ਤੋਂ ਲੈ ਕੇ 22 ਤੱਕ ਕਾਂਗਰਸ ਦੀ ਸਰਕਾਰ ਰਹੀ, ਉਹਦੀ ਉਹਨਾਂ ਨਾਲ ਗਿੱਟ ਮਿੱਟ ਰਹੀ। 2022 ਤੋਂ ਬਾਅਦ ਕਾਰਪੋਰੇਸ਼ਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ ਗਈ, ਤਦ ਵੀ ਉਹਦੀ ਗਿੱਟ ਮਿੱਟ ਹੈ। ਉਹ ਕਹਿੰਦਾ ਜਿਹਦੀ ਮਰਜ਼ੀ ਸਰਕਾਰ ਆ ਜਾਏ, ਮੇਰੀ ਤਾਂ ਉਹਦੇ ਨਾਲ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਵਿਸ਼ਾਲ ਕਪੂਰ। Ludhiana 'ਚ ਅਜੇ ਪੰਜਾਬ ਦੇ ਵਿੱਚ ਕੀ ਭਾਰਤ ਦੇ ਵਿੱਚ ਅਜੇ ਮਾਨਸੂਨ ਸ਼ੁਰੂ ਨਹੀਂ ਹੋਇਆ, ਪਹਿਲਾਂ ਪਰਮਾਤਮਾ ਨੇ ਟੀਜ਼ਰ ਦਿਖਾਇਆ ਵਾ। ਟੀਜ਼ਰ ਤੁਹਾਨੂੰ ਦਿਖਾਤਾ ਕਿ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਅਸੀਂ ਪੈਦਾ ਕਰ ਸਕਦੇ ਹਾਂ। ਖੁਦ ਆਪ ਜ਼ਿੰਮੇਦਾਰ ਹਾਂ। ਇਹ ਨਾਲਾ ਬਣਾਇਆ ਗਿਆ ਸੀ, ਨਾਲੇ ਦਾ ਬਹਿਸ਼ਕਾਰ ਤਾਂ ਪਹਿਲੇ ਦਾ ਹੋ ਰਿਹਾ ਸੀ ਕਿਉਂਕਿ ਨਾ ਇੱਥੇ ਡਰੇਨ ਵਾਟਰ ਜਾਲੀ ਜਿਹੜੀ ਬਣਾਈ ਗਈ, ਪਾਣੀ ਦੀ ਨਿਕਾਸੀ ਹੋ ਸਕੇ। ਲੇਕਿਨ ਇੱਕ ਵਧੀਆ ਗੱਲ ਕੀ, ਇੱਕ ਹੈਰਾਨ ਕਰਨ ਵਾਲੀ ਗੱਲ ਦਿਖਾ ਰਿਹਾ। Dodhi ਸਵੇਰੇ ਮੋਟਰਸਾਈਕਲ ਤੇ ਦੁੱਧ ਪਾਣ ਇਸ ਮਹੱਲੇ ਜਾ ਰਿਹਾ ਸੀਗਾ, ਲੇਕਿਨ ਪਤਾ ਨਹੀਂ ਲੱਗਿਆ, ਸਿੱਧਾ ਨਾਲੇ 'ਚ ਗਿਆ। ਉਹ ਬਾਈ ਵੀ ਆ ਰਿਹਾ, ਰਿਸਕ ਲੈ ਰਿਹਾ ਬਾਈ।
ਨਾ ਬਾਈ ਨਾ।
ਬਾਈ, ਇਹ ਤਸਵੀਰ ਹੈ, ਇਹ ਤੁਹਾਨੂੰ ਦਿਖਾ ਰਹੇ ਆ। ਇਹ ਮੋਟਰਸਾਈਕਲ ਪੂਰਾ ਦਾ ਪੂਰਾ ਡੁੱਬ ਗਿਆ ਵਾ। ਇਹ ਕਿੱਦਾਂ ਦੇ ਹਾਲਾਤ ਨੇ Ludhiana ਦੇ ਸਮਾਰਟ ਸਿਟੀ ਦੇ? ਦੁੱਧ ਵਾਲੇ ਕਿੱਥੇ ਨੇ ਬਾਈ?
ਹੈਗੇ ਨੇ ਭਾਈ।
ਕਿੱਥੇ ਨੇ ਬਾਈ ਜੀ?
ਕੱਪੜੇ ਬਦਲਵਾਏ ਆ ਛਾਤੀ ਦੇ।
ਕਿੰਨੇ ਵਜੇ ਦੁੱਧ ਦੇਣ ਆਏ ਸੀਗੇ?
ਇਹ 6:15 ਵਜੇ ਦੀ ਟਾਈਮਿੰਗ ਸੀ।
ਕਿੰਨਾ ਕੁ ਪਾਣੀ ਸੀਗਾ?
ਪਾਣੀ ਬਹੁਤ ਜ਼ਿਆਦਾ ਸੀ ਭਾਜੀ ਇੱਥੇ ਤੇ।
ਕਿੰਨਾ ਕੁ ਤੁਹਾਡੇ ਕਿੰਨੀ ਲੱਗੀ?
ਮੇਰੇ ਛਾਤੀ ਤੇ ਲੱਗਿਆ ਜੀ, ਬਾਹਾਂ ਤੇ ਲੱਗੀਆਂ, ਗੋਡਿਆਂ, ਲੱਤਾਂ ਤੇ।
ਕਰੰਟ ਵੱਜਿਆ ਜੀ, ਦੁਬਕ ਦੁਬਕ ਕੇ ਵਿਚਾਰੇ ਨੇ ਆਪਣੀ ਜਾਨ ਬਚਾਈ। ਉੱਥੇ ਸਵੇਰੇ 5 ਵਜੇ ਭਾਈ ਸਾਹਿਬ ਆਪਣੇ ਦੁੱਧ ਪਾਣ ਆਏ, ਜਿਹੜਾ ਇਹਨਾਂ ਦਾ ਡੇਲੀ ਕੰਮ ਹੈ। 6:15 ਦਾ ਟਾਈਮ ਸੀ ਤੇ ਉਦੋਂ 5 ਫੁੱਟ ਪਾਣੀ ਸੀ। ਇਹ ਵਿਚਾਰਿਆਂ ਨੇ ਉੱਥੋਂ ਖੰਭੇ ਦੇ ਪੋਲ ਤੋਂ ਕਰੰਟ ਵੱਜਿਆ, ਕਰੰਟ ਵੱਜਣ ਤੋਂ ਬਾਅਦ ਦੁਬਕ ਦੁਬਕ ਕੇ ਨਾ ਥੜੀ ਤੇ ਜਾ ਕੇ ਆਪਣੀ ਜਾਨ ਬਚਾਈ। ਮੈਂ ਕਾਰਪੋਰੇਸ਼ਨ ਨੂੰ, ਮੌਜੂਦਾ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜੇ ਅੱਜ ਇਸ ਮੇਰੇ ਭਰਾ ਦੇ ਕੱਲ ਨੂੰ ਜਾਨ ਨਾਲ ਅਬੀ ਦਬੀ ਹੋ ਜਾਂਦੀ ਤੇ ਜ਼ਿੰਮੇਵਾਰ ਕੌਣ ਸੀ? ਦੂਸਰੀ ਗੱਲ, ਇਹ ਪ੍ਰੋਜੈਕਟ 4 ਕਰੋੜ 90 ਲੱਖ ਦਾ ਸੀਗਾ ਤੇ ਅੱਜ ਇਹ ਪ੍ਰੋਜੈਕਟ 19 ਕਰੋੜ ਦਾ ਕਿੱਦਾਂ ਹੋ ਗਿਆ? ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਚਾਹੇ ਕਿਸੇ ਵੀ ਪਾਰਟੀ ਦੇ ਨੇ, ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਕਿ ਕਿੰਨੇ ਕਿੰਨੇ ਘੋਟਾਲਾ ਕੀਤਾ, ਕਿੰਨੇ ਕਿੰਨੇ ਪੈਸੇ ਇਸ ਨਾਲੇ ਚੋਂ ਖਾਦੇ ਆ।
ਲੇਕਿਨ ਬਾਈ, ਇੱਕ 8 ਸਾਲ ਦੇ ਬੱਚੇ ਦੀ ਮੌਤ ਹੋ ਗਈ ਕਰੰਟ ਲੱਗਣ ਕਰਕੇ।
ਚੌੜੀ ਸੜਕ ਤੇ। ਉਹ ਪਰਿਵਾਰ ਵਿਚਾਰਾ ਗਰੀਬ ਪਰਿਵਾਰ ਆ, ਉਹ ਰੋ ਰਿਹਾ ਵਾ, ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ। ਕਿੰਨੇ ਕੁ ਹੈਰਾਨ ਹੋ ਲੁਧਿਆਣੇ ਤੋਂ ਯਾਰ?
ਮੈਂ ਭਾਜੀ ਬਹੁਤ ਵਾਰ ਬਰਸਾਤਾਂ ਵਿੱਚ ਤਾਂ ਐਡਾ ਕੁ ਬੁਰਾ ਹਾਲ ਹੁੰਦਾ ਨਾ ਇਸ ਏਰੀਏ ਦਾ ਕਿ ਕਈ ਵਾਰ ਤਾਂ ਸਾਡਾ ਮਨ ਕਰਦਾ ਹੁੰਦਾ ਕਿ ਅਸੀਂ ਕੰਮ ਤੇ ਜਾਈਏ ਹੀ ਨਾ, ਪਰ ਸਾਡਾ ਕੰਮ ਇਦਾਂ ਦਾ ਕਿ ਅਸੀਂ ਕੋਈ ਛੁੱਟੀ ਨਹੀਂ ਕਰ ਸਕਦੇ, ਸਾਨੂੰ ਕੰਮ ਤੇ ਆਣਾ ਹੀ ਪੈਂਦਾ। ਮੀਂਹ ਆਵੇ, ਹਨੇਰੀ ਆਵੇ, ਜੋ ਮਰਜ਼ੀ ਹੋਵੇ, ਸਾਨੂੰ ਆਪਣਾ ਕੰਮ ਕਰਨਾ ਪੈਂਦਾ।
ਇਹ ਕਿੰਨੇ ਵਜੇ ਡੁੱਬਿਆ, ਦਿਖਦਾ ਸੀ ਮੋਟਰਸਾਈਕਲ?
ਨਹੀਂ ਭਾਜੀ, ਮੈਂ ਆਪਣੀ ਜਾਨ ਬੜੀ ਮੁਸ਼ਕਲ ਨਾਲ ਬਚਾਈ ਹੈ। ਉਸ ਟਾਈਮ ਕਰੰਟ ਸੀ ਇਹਦੇ ਵਿੱਚ, ਪਾਣੀ ਦੇ ਵਿੱਚ।
ਇਹਨਾਂ ਨੇ ਦੁਬਕ ਦੁਬਕ ਕੇ ਆਪਣੀ ਜਾਨ ਬਚਾਈ। ਵਿਸ਼ਾਲ ਜੀ, ਮੇਰੀ ਗੱਲ ਸੁਣੋ, ਅੱਜ ਤੱਕ ਮੇਰੀ 36 ਸਾਲ ਦੀ ਉਮਰ ਹੈ, ਮੈਂ ਆਪਣੇ ਹੋਸ਼, ਮੈਨੂੰ 18 ਸਾਲ ਹੋ ਗਏ ਮੈਨੂੰ ਵੀ ਰਾਜਨੀਤੀ ਕਰਦੇ ਨੂੰ, ਪਰ ਮੈਂ ਅੱਜ ਦੇ ਟਾਈਮ ਤੇ ਵੀ ਗਰੀਬਾਂ ਦੇ ਨਾਲ, ਆਪਣੇ ਵਾਰਡ ਵਾਸੀਆਂ ਦੇ ਨਾਲ ਖੜਾ ਹਾਂ। ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਆਪਣੀ ਅਲੀਸ਼ਾਨ ਕੋਠੀਆਂ 'ਚ ਬੈਠੇ ਨੇ, ਕੋਈ ਲਾਈਵ ਕਰ ਰਿਹਾ, ਕੋਈ ਆਪਣੀ ਕੋਠੀ ਤੋਂ ਜਾ ਕੇ ਬਿਆਨ ਦੇ ਰਿਹਾ। ਕਾਰਪੋਰੇਸ਼ਨ ਦੇ ਅਧਿਕਾਰੀ 1-1 ਲੱਖ ਰੁਪਏ ਤਨਖਾਹ ਲੈਂਦੇ ਨੇ, ਉਹ ਆਪਣੇ ਅਫਸਰਾਂ ਕੋਠੀਆਂ ਦੇ ਵਿੱਚ ਬੈਠੇ ਨੇ। ਮੈਂ ਕਾਰਪੋਰੇਸ਼ਨ ਨੂੰ ਔਰ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ, ਕਿਉਂ ਤੁਸੀਂ ਗਰੀਬਾਂ ਨੂੰ ਮਰਵਾ ਰਹੇ ਹੋ? ਇੱਕ ਜਿਹੜਾ ਗਰੀਬ ਆਦਮੀ ਆਪਣੇ ਹਜ਼ਾਰ ਹਜ਼ਾਰ, 2-2 ਹਜ਼ਾਰ, 5-5 ਹਜ਼ਾਰ ਸੇਵਿੰਗ ਕਰਕੇ ਇੱਕ ਛੋਟਾ ਜਿਹਾ ਆਸ਼ੀਆਨਾ 50 ਗਜ ਦਾ ਬਣਾਉਂਦਾ, ਅੱਜ ਉਹਦੇ ਘਰ ਜਾ ਕੇ ਹਾਲਾਤ ਦੇਖਣੇ ਸੀ, ਜਿਹੜੇ ਉਹਨਾਂ ਦੇ ਦੀਵਾਨ ਬੈੱਡ ਹੈ ਉਹ ਤੈਰਦੇ ਪਏ ਸੀ।
ਬਾਈ, ਮੇਰੇ ਘਰ ਦੇ ਖੁਦ ਦੇ ਹਾਲਾਤ ਆ ਹੋ ਗਏ ਨੇ।
ਫਿਰ ਵਿਸ਼ਾਲ ਜੀ, ਤੁਸੀਂ ਦੇਖੋ, ਇਹ ਕਾਰਪੋਰੇਸ਼ਨ ਦੇ ਔਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਰੀ। ਜਿਹੜਾ ਇੱਥੇ ਦਾ ਠੇਕੇਦਾਰ ਹੈ, ਉਹਦੇ ਹੱਥ ਐਡੇ ਲੰਬੇ ਨੇ। ਜਦੋਂ 2017 ਤੋਂ ਲੈ ਕੇ 22 ਤੱਕ ਕਾਂਗਰਸ ਦੀ ਸਰਕਾਰ ਰਹੀ, ਉਹਦੀ ਉਹਨਾਂ ਨਾਲ ਗਿੱਟ ਮਿੱਟ ਰਹੀ। 2022 ਤੋਂ ਬਾਅਦ ਕਾਰਪੋਰੇਸ਼ਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ ਗਈ, ਤਦ ਵੀ ਉਹਦੀ ਗਿੱਟਮਿੱਟ ਹੈ। ਉਹ ਕਹਿੰਦਾ ਜਿਹਦੀ ਮਰਜ਼ੀ ਸਰਕਾਰ ਆ ਜਾਏ, ਮੇਰੀ ਤਾਂ ਉਹਦੇ ਨਾਲ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਸਭ ਤੋਂ ਪਹਿਲੇ ਜਿਹੜਾ ਉਹ ਠੇਕੇਦਾਰ ਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਉਹ ਇੱਥੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਇਹ ਕਾਰਪੋਰੇਸ਼ਨ ਨੂੰ ਇਹਦਾ ਹਰਜਾਨਾ ਦੇਣਾ ਚਾਹੀਦਾ।
ਲੇਕਿਨ ਬਾਈ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨ, ਨਗਰ ਨਿਗਮ ਤੋਂ ਹੀ ਹੋ?
हाँ जी सर।
ਨਗਰ ਨਿਗਮ ਤੋਂ?
नहीं।
ਠੇਕੇਦਾਰ ਹੋ ਇਸ ਰੋਡ ਦੇ? ਇਹ ਕਿੱਦਾਂ ਦੀ ਰੋਡ ਬਣਾ ਰਹੇ ਹੋ?
सर, वो पानी के लिए, पानी निकासी के लिए वहाँ पे एक हौदी बननी थी।
ਹਾਂ।
हौदी के लिए एक्सकेवेशन किया था।
ਹਾਂ।
रात में कल वहाँ पे ये पानी का जो सीवर है, उसका कनेक्शन उधर मेन रोड पे हो गया है।
ਹਾਂ। ਹਾਂ।
कल सवेरे 5 बजे वो काम करके इधर आना था, लेकिन बारिश की वजह से ना आ पाए।
ਇੱਧਰ ਆਓ, ਇੱਧਰ ਆਓ, ਆਓ ਠੇਕੇਦਾਰ ਸਾਹਿਬ ਆਓ। ਮੈਂ ਈਜ਼ੂ ਨਾਲ ਵੀ ਗੱਲ ਕਰਾਂਗਾ ਰੁਕ ਕੇ। ਠੇਕੇਦਾਰ ਸਾਹਿਬ, ਮੈਨੂੰ ਇੱਕ ਜਵਾਬ ਦੇਵੋ, ਇੰਨੇ ਸਮਝਦਾਰ ਹੋ ਤੁਸੀਂ, ਠੇਕੇਦਾਰ ਹੋ। ਠੇਕੇਦਾਰ ਕਿਹਨੂੰ ਬਣਾਇਆ ਜਾਂਦਾ? ਠੇਕੇਦਾਰ ਉਸ ਬੰਦੇ ਨੂੰ ਬਣਾਇਆ ਜਾਂਦਾ ਜਿਹਦੇ ਕੋਲ ਠੇਕੇ ਦਾ ਪਤਾ ਹੋਊਗਾ, ਜਿਹਨੂੰ ਇੰਸਟਰੂਮੈਂਟ ਪਤਾ ਹੋਊਗਾ, ਜਿਹਨੂੰ ਪਤਾ ਹੋਊਗਾ ਸੇਫਟੀ ਮੈਜ਼ਰਮੈਂਟ ਕੀ ਹੁੰਦੇ ਨੇ। ਕੀ ਸੇਫਟੀ ਹੈ ਤੁਹਾਡੀ ਇੱਥੇ ਦੱਸੋ? ਖੱਡਾ ਕਰਕੇ ਰੱਖਤਾ?
खड्डा करके नहीं रखे सर, जो मिट्टी निकली थी उसके चारों तरफ से डाले थे उसको।
ਬਸ ਬੜੇ ਸੋਹਣਾ ਕੰਮ ਕਰਤਾ।
सर, ये बारिश आने की वजह से वो जो अपने जो बैरिकेटिंग कराया था वो डूब गया।
ਕੋਈ ਡੇਂਜਰ ਲਾਈਟ ਤਾਂ ਲਾਓ। ਨਾ ਨਾ, ਉਹ ਤਾਂ ਚਲੋ ਡੁੱਬ ਗਿਆ, ਲੇਕਿਨ ਤੁਸੀਂ ਹਾਲਾਤ ਕਿੱਦਾਂ ਦੇ ਪੈਦਾ ਕਰਤੇ? ਠੇਕਾ ਕਾਹਦਾ ਯਾਰ, ਤੁਹਾਡਾ ਠੇਕਾ ਕੈਂਸਲ ਹੋਣਾ ਚਾਹੀਦਾ।
8 ਫੁੱਟ ਗਹਿਰਾ ਠੇਕਾ, ਇਹ 8 ਫੁੱਟ ਗਹਿਰਾ ਖੱਡਾ।
ਵਿਸ਼ਾਲ ਜੀ, ਇਸ ਤਰ੍ਹਾਂ ਹੈ ਵੀ ਦੇਖੋ, ਪਾਣੀ ਦਾ ਮਸਲਾ ਇੱਕ ਗਲੀ ਦਾ ਨਹੀਂ ਹੈ, ਸਾਰੀ ਗਲੀਆਂ ਦਾ ਮਸਲਾ ਹੈਗਾ। ਠੀਕ ਹੈ, ਠੀਕ ਹੈ।
ਤੁਹਾਡੀ ਡਰੇਨ ਵਾਟਰ ਜਾਲੀ ਕਿੱਥੇ ਹੈ? ਇੱਕ ਮਿੰਟ ਬਾਈ ਜੀ, ਤੁਹਾਡੀ ਡਰੇਨ ਵਾਟਰ ਪਾਣੀ ਅੱਗੇ ਦਿਖਾਓ, ਪਾਣੀ ਨਿਕਾਸੀ ਦਿਖਾਓ ਮੈਨੂੰ।
वो साइड में है, वो दोनों साइड में, उधर भी है इधर भी है।
ਅੱਗੇ ਗਲੀਆਂ ਡੁੱਬੀਆਂ ਹੋਈਆਂ, ਪਾਣੀ ਨਿਕਾਸੀ ਕਿੱਥੇ ਆ?
ਰੋਡ ਬਣੀ ਜੀ, ਜਾਲੀ ਇੱਕ ਵੀ ਨਹੀਂ ਲਾਈ ਇਹਨਾਂ ਨੇ।
ਵਿਸ਼ਾਲ
ਰੋਡ ਬਣੀ ਹੈ, ਜਾਲੀ ਇੱਕ ਵੀ ਨਹੀਂ ਲਾਈ ਇਹਨਾਂ ਨੇ।
ਹਾਂ,
ਜਿਹੜੀ ਜਿੱਥੇ ਲਾਈ ਹੈ ਉਹ ਵੀ ਬੰਦ ਕਰਤੀ ਹੈ। ਉਸ ਦਿਨ ਮੈਂ ਇਹਨਾਂ ਨੂੰ
ਸੈਲਰੀ ਕਿੰਨੀ ਤੁਹਾਡੀ?
हाँ जी सर, तनख्वाह का क्या है?
ਤੁਹਾਡੀ ਤਨਖਾਹ ਕਿੰਨੀ ਹੈ? ਨਹੀਂ, ਕਿੰਨੀ ਹੈ ਦੱਸੋ?
ਦੱਸੋ ਅਨਵਰ ਜੀ, ਦੱਸੋ।
नहीं, तनख्वाह का कैसा बोलूँगा मैं?
ਤਨਖਾਹ ਤੁਹਾਡੀ ਇੰਨੀ ਮੋਟੀ ਹੋਊਗੀ, ਦੱਸਣੀ ਨਹੀਂ ਗੀ, ਤੇ ਲੋਕ ਮਰਦੇ ਮਰ ਜਾਣ।
ਉਸ ਦਿਨ ਮੈਂ ਇਹਨਾਂ ਨੂੰ ਕਿਹਾ ਵੀ ਜਿਹੜੀ ਤੁਸੀਂ ਜਾਲੀ ਲਾਈ, ਉਹ ਵੀ ਬੰਦ ਕਰ ਦਿੱਤੀ ਹੈ।
ਇਹ ਲੋਕ ਮਰਨਗੇ, ਇਹ ਲੋਕ ਮਰਨਗੇ।
ਕੰਮ ਕਰ ਕਰਾਈ
ਇੱਕ ਮਿੰਟ ਸੁਣੋ, 20 ਕਰੋੜ ਦਾ ਠੇਕਾ ਹੈ, ਸਿਰਫ ਇੱਕ ਸਿੰਗਲ ਮੈਨ ਰੱਖਿਆ ਹੋਇਆ ਹੈ, ਕੋਈ ਇੰਜੀਨੀਅਰ ਨਹੀਂ ਨਗਰ ਨਿਗਮ ਵੱਲੋਂ, ਕੋਈ ਇੰਜੀਨੀਅਰ ਨਹੀਂ।
और भी स्टाफ है सर, और भी स्टाफ है
ਇਹਦੀ ਗੱਲ ਕਿੰਨੇ ਵਾਰੀ ਮੈਂ ਕਰ ਚੁੱਕਾ ਕਿ ਕੋਈ ਸਕਿਲਡ ਪਰਸਨ ਤਾਂ ਰੱਖੋ ਇੱਥੇ, ਸਿਰਫ ਇੱਕ ਬੰਦਾ ਵਾਲਾ।
सर, बंदे है।
ਪੜ੍ਹੇ ਕਿੰਨੇ ਹੋ?
ਉਹ ਕਹਿੰਦੇ ਬੰਦੇ ਹੈਗੇ ਆ।
ਕੁਆਲੀਫਿਕੇਸ਼ਨ ਕੀ ਹੈ? ਕੁਆਲੀਫਿਕੇਸ਼ਨ ਕੀ ਹੈ?
Graduation.
Graduation in arts?
25 साल का experience, commerce.
Arts, arts Commerce में की हुई है?
हाँ,
फिर ठेकेदार कॉमर्स में कैसे बन गए? कॉमर्स में हिसाब किताब करते, सीए बनते।
एक्सपीरियंस है सर 25 साल का।
ਇਹ ਮੇਰੀ ਗੱਲ ਸੁਣ ਲਓ, ਇਹੀ ਅਨਵਰ ਨਾਮ ਦਾ ਵਿਅਕਤੀ ਇਹਦਾ ਇੰਜੀਨੀਅਰ ਹੈ ਵਿਸ਼ਾਲ ਜੀ।
पीछे
ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਉਹ ਤਸਵੀਰ ਦਿਖਾ ਰਿਹਾ ਜਿੱਥੇ ਮੋਟਰਸਾਈਕਲ ਕੱਢਿਆ ਜਾ ਰਿਹਾ ਵਾ, ਉਹ ਤਸਵੀਰ ਦਿਖਾ ਰਿਹਾ ਕਿੰਨਾ ਵੱਡਾ ਖੱਡਾ ਸੀਗਾ ਜਿਹੜੀ ਤਸਵੀਰ ਦਿਖਾ ਰਿਹਾ। Dodhi ਦੇ ਹਾਲਾਤ ਕੀ ਸੀਗੇ ਉਹ Dodhi ਦੱਸ ਸਕਦਾ ਵਾ। ਜਿਹੜਾ ਦੁੱਧ ਦੇਣ ਆਇਆ ਵਿਚਾਰਾ, ਉਹ ਖੜਾ ਸਾਈਡ ਤੇ ਆਪਣਾ ਮੋਟਰਸਾਈਕਲ ਦੇਖਦਾ ਪਿਆ ਵਾ। ਆਹ ਜਿਹੜਾ ਖੜਾ Dodhi ਵਿਚਾਰਾ ਆਪਣਾ ਮੋਟਰਸਾਈਕਲ ਇਸ ਕਰਕੇ ਦੇਖ ਰਿਹਾ ਕਿ ਇਹ ਕਿੱਦਾਂ ਬਚਿਆ, ਰੱਬ ਦਾ ਵਾਸਤਾ। ਇਹ ਕਿੰਨਾ ਡੂੰਘਾ ਖੱਡਾ ਹੈ?
4 फुट गहरा है,
4 ਫੁੱਟ ਨਹੀਂ ਜ਼ਿਆਦਾ ਜੀ,
ਜ਼ਿਆਦਾ ਜੀ ਜ਼ਿਆਦਾ, 4 ਫੁੱਟ ਤੋਂ
ਮੋਟਰਸਾਈਕਲ ਦੀ ਲੈਂਥ ਕਿੰਨੀ ਹੁੰਦੀ ਹੈ?
4.5, 4
4 ਫੁੱਟ।
ਮੋਟਰਸਾਈਕਲ की ऐसे लेंथ होती है 5.5 फुट।
ਇਧਰ ਹੀ ਭੇਜਤਾ।
5, 4.5, 5, 5 फुट का है सर वो।
ਇਹ ਨਾ ਮੇਰੀ ਗੱਲ ਵਿਸ਼ਾਲ ਜੀ, ਇਹ ਮੋਟਰਸਾਈਕਲ ਦੀ ਰਿਪੇਅਰ ਵਾਸਤੇ ਇਹ ਠੇਕੇਦਾਰ ਦੇ ਸੁਪਰਵਾਈਜ਼ਰ ਨੇ 20,000 ਰੁਪਇਆ ਮੰਨਿਆ ਵੀ 20,000 ਅਸੀਂ ਇਹਨੂੰ ਦੇ ਦਾਂਗੇ, ਤੁਹਾਨੂੰ ਕੱਲ ਮਿਲ ਜਾਣਗੇ। ਹੋਰ ਵੀ ਪੈਸੇ ਜੇ ਲੱਗਣਗੇ ਉਹਦੇ ਵਿਚਾਰੇ ਦੇ ਉਹਨੂੰ ਜ਼ਰੂਰ ਦੇ ਦਿੱਤੇ ਜਾਣਗੇ। ਇਹ ਇਹਦੇ ਬਾਰੇ ਇਹ ਸਪਸ਼ਟੀਕਰਨ ਹੈ।
ਦਿਓਗੇ ਪੈਸੇ ਸਹੀ ਕਰਨ ਵਾਸਤੇ?
20,000 ਰੁਪਇਆ ਕਿੰਨਾ 20 ਹੋਗਾ ਨਹੀਂ?
सर आप कंपेंसेशन जो होगा वो तो नहीं,
ਜੋ ਬਾਤ ਕੀ ਹੈ,
ਜੋ ਤੂੰ 20,000 ਮੰਗਿਆ ਹੁਣ ਤੂੰ ਮੰਨਿਆ, 20,000 ਮੰਨਿਆ ਹੁਣ ਇਹ।
जो बात हुई 20,000 रुपये हम दे देंगे। 20,000,
ਜਿਹੜੀਆਂ ਜਾਲੀਆਂ ਹੈਗੀਆਂ ਉਹ ਵੀ ਖੋਲੋ। ਮੇਰੀ ਗੱਲ ਸੁਣੋ, ਮੈਂ
20,000 रुपये,
ਲੇਕਿਨ
ਵਿਸ਼ਾਲ ਜੀ
20,000 दे देंगे, 20,000 दे देंगे
ਜਾਲੀ ਮੈਂ ਤੁਹਾਨੂੰ ਕਿਹਾ ਸੀ ਨਾ ਖੋਲਣ ਵਾਲੀ ਹੈ, ਤੁਸੀਂ ਮੈਨੂੰ ਜਵਾਬ ਕੀ ਦਿੱਤਾ ਵੀ ਜੇ ਦਰਜੀ ਇੱਕ ਵਾਰੀ ਝੱਗਾ ਸਿੰਦਾ ਮੁੜ ਕੇ ਫਟਦਾ ਤੇ ਜੋ ਸਾਡੀ ਜ਼ਿੰਮੇਵਾਰੀ ਨਹੀਂ ਹੈ।
सर।
ਇਹ ਤੁਹਾਡਾ ਜਵਾਬ ਸੀ ਨਾ, ਇਹ ਕੋਈ ਜਵਾਬ ਨਹੀਂ ਹੈ।
अभी मसला ये है बाबू जी, ठीक है बाबू जी, मसला ये है, मसला कर देता आपका भी कर देंगे आप।
ਉੱਥੇ ਹੀ ਆ,
ਤੁਸੀਂ ਸੁਣਵਾਈ ਨਹੀਂ ਕਰਦੇ ਕਿਸੇ ਦੀ
नहीं नहीं हो
ਨਾਲੇ ਦੇ ਕੋਲ, ਨਾਲੇ ਦੇ ਵਿਸ਼ਾਲ ਵੀ ਉੱਥੇ ਹੀ ਆ।
ਹੈ, ਅੱਗੋਂ ਸਾਨੂੰ ਜਵਾਬ ਗਲਤ ਮਿਲਦਾ। ਜਾਲੀ ਪੂਰੇ ਰੋਡ ਤੇ ਜਾਲੀ ਨਹੀਂ ਹੈਗੀ
ਇਹ ਸਾਡੇ ਸਾਰੇ ਇਲਾਕੇ ਦੇ ਵਾਸੀ ਨੇ।
ਉਹ ਲੋਕ ਡੁੱਬਦੇ ਡੁੱਬ ਜਾਣ, ਲੋਕ ਜਾਂਦੇ ਜਾ ਲੈਣ। ਤੁਹਾਨੂੰ ਮੈਂ ਪਹਿਲੇ ਵੀ ਕਿਹਾ ਸੀ ਕਿਸ਼ਤੀਆਂ ਤਿਆਰ ਕਰ ਲਓ।
ਨਾ ਜੀ ਨਾ, ਇਹ ਆਪਣੇ ਪੈਸੇ ਦੇਖਦੇ ਕਿੱਦਾਂ ਬਣਦੇ ਆ।
ਹਾਂ, 15 ਮਈ ਨੂੰ ਮੱਲਾ ਨਾਲ ਗਿਆ ਸੀ, ਕਮਿਸ਼ਨਰ ਨੂੰ ਜਗਾ ਕੇ ਆਏ ਸੀ ਕਿ ਮਲਬੇ ਦਾ ਭਰਿਆ ਪਿਆ ਹੈ, ਸਾਫ਼ ਕਰ ਦਿਓ, ਡਿਸਪੋਜ਼ਲਾਂ ਦੇ ਜਨਰੇਟਰ ਹੈ ਨਹੀਂ, ਜਨਰੇਟਰ ਲਗਾ ਦਿਓ। ਜਨਰੇਟਰ ਅੱਜ ਤੱਕ ਨਹੀਂ ਆਇਆ। ਕਹਿੰਦੇ ਹੁਣ ਅਸੀਂ ਕਿਰਾਏ ਤੇ ਰਹਿਣ ਲੱਗੇ ਹਾਂ ਔਰ ਮਲਬਾ ਉੱਥੇ ਦਾ ਉੱਥੇ ਪਿਆ ਹੈ। ਔਰ 20 ਕਰੋੜ ਦਾ ਠੇਕਾ ਹੋਵੇ, ਠੇਕੇਦਾਰ ਇੱਥੇ ਇੰਜੀਨੀਅਰਿੰਗ ਸਟਾਫ ਨਾ ਲਗਾਵੇ, ਇਕੱਲਾ ਇੱਕ ਅਨਵਰ ਨਾਂ ਦਾ ਵਿਅਕਤੀ ਇਹ ਪੂਰਾ ਕੰਮ ਕਰ ਰਿਹਾ। ਅੱਜ ਇਹਨਾਂ ਨੂੰ ਪਤਾ ਨਹੀਂ ਕਿ ਰੋਡ ਜਾਲੀਆਂ ਦੇ ਨਿਸ਼ਾਨ ਕਿੱਥੇ ਰੱਖੇ ਸੀ।
ਬਿਲਕੁਲ ਇਹ ਤਸਵੀਰ ਹੈ, ਇਹ ਹਾਲਾਤ ਨੇ।
ਵਿਸ਼ਾਲ ਜੀ, ਮੇਰੀ ਗੱਲ ਸੁਣੋ, ਆਪਾਂ ਇੱਕ 50 ਗਜ਼ ਦਾ ਮਕਾਨ ਵੀ ਬਣਾਉਂਦੇ ਆ ਨਾ, ਤੇ ਉਹਦਾ ਪਹਿਲੇ ਆਪਾਂ ਨਕਸ਼ਾ ਬਣਾਉਂਦੇ ਆ।
ਇੱਧਰ ਆ ਜਾਓ, ਪਿੱਛੇ ਆ ਜਾਓ।
ਪਾਣੀ ਹੈ ਨਹੀਂ ਰਾਤ ਦਾ ਯਾਰ ਇੱਥੇ।
ਅੱਜ ਵਿੱਚ ਇੱਕ 50 ਗਜ਼ ਦਾ ਮਕਾਨ ਬਣਾਉਂਦੇ ਆ ਤੇ ਉਹਦਾ ਵੀ ਇੱਕ ਨਕਸ਼ਾ ਪਾਸ ਹੁੰਦਾ। ਮੇਰੀ ਗੱਲ ਸੁਣੋ, ਇਹਨਾਂ ਨੇ 20 ਕਰੋੜ ਦਾ ਪ੍ਰੋਜੈਕਟ ਬਣਾ ਲਿਆ। ਜੇ ਇਹਨਾਂ ਕੋਲ 20 ਬੰਦੇ ਵੀ ਇਸ ਨਾਲੇ ਵਾਸਤੇ ਕੰਮ ਦੇ ਲਾਏ ਹੋਣ, ਕਪਿਲ ਕਤਿਆਲ ਰਾਜਨੀਤੀ ਛੱਡ ਦੂਗਾ। ਕਾਰਨ ਕੀ ਹੈ? ਅਗਲਾ ਕਹਿੰਦਾ ਜੀ ਮੈਂ ਮਿੱਠੀ ਮਿੱਠੀ ਚਾਹ ਚੱਲੀ ਜਾਓ। ਪਹਿਲੇ 5 ਕਰੋੜ ਦਾ ਪ੍ਰੋਜੈਕਟ, ਫਿਰ 10 ਦਾ, ਫਿਰ 15 ਦਾ, ਫਿਰ 20 ਦਾ। ਜਿੰਨਾ ਡਿਲੇ ਵਿਸ਼ਾਲ ਜੀ ਹੋਈ ਜਾਂਦਾ, ਉਹਦੀ ਕੀਮਤ ਵਧੀ ਜਾਂਦੀ, ਉਹਦੀ ਬੋਲੀ ਵਧੀ ਜਾਂਦੀ ਹੈ। ਲੇਕਿਨ ਗਰੀਬ ਇਹ ਜਿਹੜਾ 20 ਕਰੋੜ ਦਾ ਪ੍ਰੋਜੈਕਟ ਹੈ, ਇਹ ਜਿਹੜੀ ਮੇਰੀ ਆਵਾਮ, ਜਿਹੜੇ ਮੇਰੇ ਵਾਰਡ ਦੇ ਲੋਕ ਖੜੇ ਨੇ, ਇਹ ਟੈਕਸ ਰੂਪੀ ਜਨਤਾ ਦੇ ਵੀ ਵੱਲੋਂ ਪੈਸਾ ਸਰਕਾਰ ਨੂੰ ਜਾਂਦਾ ਤੇ ਉਹ ਪੈਸਾ ਇਹ ਠੇਕੇਦਾਰ ਨੂੰ ਮਿਲਦਾ, ਲੇਕਿਨ ਠੇਕੇਦਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ। ਠੇਕੇਦਾਰ ਨੂੰ ਚਾਹੀਦਾ ਜੇ ਉਹ ਕੰਮ ਨਹੀਂ ਕਰ ਸਕਦਾ ਆਪਣਾ ਕੰਮ ਛੱਡ ਦੇਵੇ ਤੇ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ।
ਬਾਈ, ਮੈਂ ਤੁਹਾਨੂੰ ਇੱਕ ਗੱਲ ਕਹਾਂ ਸਾਰਿਆਂ ਨੂੰ, ਇਹ ਨਾਲਾ ਬਣਨਾ ਨਹੀਂ ਚਾਹੀਦਾ ਸੀ, ਨਾਲਾ ਢੱਕਣਾ ਚਾਹੀਦਾ ਹੀ ਨਹੀਂ ਸੀਗਾ, ਕਿਉਂਕਿ ਪਹਿਲੇ ਜਦੋਂ ਨਾਲਾ ਸੀਗਾ ਪਾਣੀ ਨਿਕਲਦਾ ਸੀ। ਤੁਸੀਂ ਬੜੇ ਪੁਰਾਣੇ ਹੋ ਉੱਥੇ ਦੇ, ਨਿਕਲਦਾ ਸੀ ਨਾ ਪਾਣੀ ਉਦੋਂ, ਕਿਉਂਕਿ ਉਹਦਾ ਪਾਣੀ ਜਿਹੜਾ
ਨਿਕਲਦਾ ਸੀ ਪਾਣੀ। ਹਾਂ,
ਵਿਸ਼ਾਲ ਜੀ, ਅਸੀਂ ਤਾਂ ਇਹ ਮੰਗ ਕਰਦੇ ਆ, ਹੁਣ ਤੂੰ ਬਾਕੀ ਜਿਹੜੇ ਪੈਸੇ ਰਹਿ ਗਏ ਨਾ, ਇਹਨੂੰ ਬਣਾ ਨਾ, ਇਹਨੂੰ ਦੁਬਾਰਾ ਖੋਲ ਦੇ।
ਇੱਕ ਮਿੰਟ,
ਇਹ ਖੁੱਲ੍ਹਿਆ ਹੀ ਖੜਾ ਸੀਗਾ।
ਹਾਂ ਖੁੱਲੇ ਤੇ ਗੰਦ ਨਿਕਲਦਾ ਹੈ।
ਦੇਖੋ ਵਿਸ਼ਾਲ ਜੀ, ਨਾਲਾ ਬੰਦ ਪਿਆ
ਜੇ ਤੁਸੀਂ ਪੁਰਾਣੇ ਹੋਏ,
ਵਿਸ਼ਾਲ ਜੀ, ਮੈਂ ਇੱਕ ਗੱਲ,
ਪਹਿਲਾਂ।
ਮੇਰੀ 60 ਸਾਲ ਦੀ ਉਮਰ ਹੈ, ਚੌੜੇ ਬਾਜ਼ਾਰ ਦੇ ਵਿੱਚੋਂ ਦੀ ਨਾਲਾ ਜਾ ਰਿਹਾ, ਤੁਹਾਨੂੰ ਪਤਾ ਹੋਵੇ, ਪੁਰਾਣਾ ਤੁਸੀਂ ਦੇਖਿਆ ਹੋਵੇ, ਉਹ ਵੀ ਕਾਮਯਾਬ ਹੈ ਕਿ ਨਹੀਂ ਹੈ?
ਉਹ ਅੰਗਰੇਜ਼ਾਂ ਟਾਈਮ ਦਾ ਜੀ। ਹਾਂ, ਉਹ ਅੰਗਰੇਜ਼ਾਂ ਟਾਈਮ ਦਾ, ਅੰਗਰੇਜ਼ ਤਕਨੀਕ।
ਤੇ ਫਿਰ ਇਹ ਪ੍ਰੋਜੈਕਟ ਕਾਮਯਾਬ ਕਿਉਂ ਨਹੀਂ ਹੋ ਸਕਦਾ ਹੈ? ਉਹ ਕਿਹੜੇ ਸਸਤੇ ਜ਼ਮਾਨੇ ਦੇ ਵਿੱਚ ਬਣੇ ਹੋਏ ਆ, ਅੱਜ ਤੱਕ ਕਾਮਯਾਬ ਚੱਲ ਰਿਹਾ।
ਵਿਸ਼ਾਲ ਜੀ, ਮੇਰੀ ਇੱਕ ਗੱਲ ਦਾ ਜਵਾਬ ਦਿਓ। ਇਸ ਮੇਰੇ Dodhi ਵੀਰ ਨੂੰ 20,000 ਰੁਪਏ ਮਿਲ ਗਿਆ, ਮੈਨੂੰ ਖੁਸ਼ੀ ਆ ਕਿ ਉਸ ਗਰੀਬ ਨਾਲ ਧੱਕਾ ਨਹੀਂ ਹੋਇਆ।
ਹਾਂ
ਜਿਹੜੇ ਮੇਰੇ ਗਰੀਬ ਬੰਦਿਆਂ ਦੇ ਬੈੱਡ ਤੈਰੇ ਆ, ਜਿਨ੍ਹਾਂ ਦੇ ਫਰਿੱਜ ਖਰਾਬ ਹੋਏ, ਜਿਨ੍ਹਾਂ ਦੀ ਵਾਸ਼ਿੰਗ ਮਸ਼ੀਨਾਂ ਖਰਾਬ ਹੋਈਆਂ, ਜਿਨ੍ਹਾਂ ਦੇ ਘਰਾਂ ਦੇ ਦੁਕਾਨਾਂ ਦੇ ਵਿੱਚ ਸਮਾਨ ਖਰਾਬ ਹੋ ਗਏ, ਜਿਹੜਾ ਵਿਚਾਰਾ ਰੋਜ਼ 500-700 ਕਮਾ ਕੇ ਆਪਣੇ ਘਰੇ ਜਾ ਕੇ ਆਪਣੇ ਬਾਲ
ਦੁਕਾਨਾਂ 'ਚ ਪਾਣੀ ਵੜਿਆ, ਦੁਕਾਨਾਂ 'ਚ ਪਾਣੀ ਵੜਿਆ।
ਜੇ ਜਿਹੜਾ
ਬੱਚੇ ਪਾਲਦਾ ਸੀ, ਉਹ ਕਿੱਥੇ ਜਾਊਗਾ? ਉਹ ਹਰਜਾਨਾ ਕੌਣ ਭਰੂਗਾ?
ਦੁਕਾਨ ਦੇ ਵਿਸ਼ਾਲ ਜੀ, ਪਾਣੀ ਨਾਲ ਉਧਰ ਦੁਕਾਨ ਦੇਖੋ, ਪਾਣੀ ਦੇ ਨਾਲ ਭਰੀ ਪਈ ਹੈ ਦੁਕਾਨ। ਉਹ ਗਰੀਬ ਆਦਮੀ ਕੀ ਕਰੂਗਾ?
ਇਹ ਤਾਂ ਪਹਿਲੀ ਬਰਸਾਤ ਦਾ ਹਾਲ ਹੈ, ਅੱਗੋਂ ਬਿਮਾਰੀ ਕਿੰਨੀ ਵਧਣੀ ਹੈ,
ਇਹ ਅੱਜ ਪਹਿਲੀ ਬਰਸਾਤ ਹੈ।
ਬਾਈ ਜੀ, ਅਜੇ ਤੁਹਾਨੂੰ ਆਈ ਨਹੀਂ ਪਤਾ, ਹਜੇ ਤਾਂ ਆਈ ਨਹੀਂ ਪਤਾ, ਹਜੇ ਮਾਨਸੂਨ ਨਹੀਂ ਆਏ, ਇਹ ਤਾਂ ਹੁਮਸ ਕਰਕੇ ਬਾਰਿਸ਼ ਆਈ ਹੈ।
ਬਿਮਾਰੀ ਕਿੰਨੀ ਵਧਣੀ ਹੈ।
ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਜੇ ਮਾਨਸੂਨ ਜਿਹੜਾ ਆਣਾ ਹੈ, ਤੁਸੀਂ ਸੰਤਰਕ ਨਹੀਂ ਹੋ ਪਾਣਾ।
ਵਿਸ਼ਾਲ ਜੀ, ਵਿਸ਼ਾਲ ਜੀ, ਵਿਸ਼ਾਲ ਜੀ, ਪਿਛਲੇ ਹਫਤੇ ਤੁਸੀਂ ਬੜੀ ਵਧੀਆ ਕਵਰੇਜ ਕੀਤੀ, ਮਹੱਲੇ ਨਿਵਾਸੀਆਂ ਦੀ ਜਿਹੜੀ ਹੈ ਫਰਿਆਦ ਨੂੰ ਸੁਣ ਕੇ ਲੋਕਾਂ ਤੱਕ ਪਹੁੰਚਾਇਆ, ਨਗਰ ਨਿਗਮ ਤੱਕ ਪਹੁੰਚਾਇਆ ਵੀ ਨਾਲਾ ਭਰਿਆ ਪਿਆ। ਅੱਜ ਵੀ ਤੁਸੀਂ ਦੇਖ ਲਓ, ਉੱਪਰ ਤੱਕ ਪਾਣੀ ਤੈਰ ਰਿਹਾ ਹੈ, ਪਾਣੀ ਨਿਕਲਦਾ ਹੀ ਨਹੀਂ ਹੈ, ਵਿੱਚੋਂ ਰਸਤਾ ਹੀ ਨਹੀਂ ਹੈ। ਜਦ ਤੱਕ ਨਾਲੇ ਦੀ ਪ੍ਰੋਪਰ ਸਫਾਈ ਨਹੀਂ ਹੁੰਦੀ, ਪ੍ਰੋਪਰ ਰੋਡ ਜਾਲੀਆਂ ਦੀ ਸਫਾਈ ਨਹੀਂ ਹੁੰਦੀ ਬੰਦੀਆਂ, ਕਿੱਦਾਂ ਹੱਲ ਹੋਏਗਾ ਜੀ?
ਨਾਲੇ ਦੀ ਸਫਾਈ ਨਹੀਂ ਹੋਈ ਅਜੇ ਤੱਕ,
ਲੇਕਿਨ ਮੈਂ ਤੁਹਾਨੂੰ ਇਹ ਤਸਵੀਰ ਦਿਖਾ ਰਿਹਾ ਸ਼ਿਵਾਜੀ ਨਗਰ ਦੀ ਤੇ ਨਿਊ ਸ਼ਿਵਾਜੀ ਨਗਰ ਦੀ,
ਨਿਗਮ, ਨਗਰ ਨਿਗਮ,
ਮੁਰਦਾਬਾਦ, ਮੁਰਦਾਬਾਦ,
ਇਹ ਹਾਲਾਤ।
ਅਫਸਰਸ਼ਾਹੀ, ਠੇਕੇਦਾਰ ਮੁਰਦਾਬਾਦ,
ਮੁਰਦਾਬਾਦ, ਨਹੀਂ ਚਲੇਗੀ।
ਇੱਥੇ ਰੁਕ ਜਾਓ, ਰੁਕ ਜਾਓ, ਰੁਕ ਜਾਓ, ਸਾਰੇ ਇੱਥੇ ਹੀ ਹੈ।
ਠੇਕੇਦਾਰ। ਆਓ ਤੇਰਾ ਚਲੀਏ ਬੀ
ਲੇਕਿਨ
ਉਹ ਚੱਲ ਆ ਜਾ ਯਾਰ।
ਜ਼ੋਨ, ਆਓ
ਨਹੀਂ, ਕਿੱਥੇ ਚੱਲੇ ਹੋ?
ਬੀ ਜ਼ੋਨ।
ਕਾਰਪੋਰੇਸ਼ਨ ਵੀ
ਕਾਰਪੋਰੇਸ਼ਨ ਚੱਲੇ ਹੋ, ਘਿਰਾਓ ਕਰਨਾ।
ਹਾਂ, ਖਰਾਬ ਕਰਨਾ ਹੈ।
ਹਾਂ, ਕਰਾਓ ਕਰ।
ਲੇਕਿਨ ਹਾਲਾਤ ਇੰਨੇ ਮਾੜੇ ਹੋ ਗਏ ਨੇ, ਤੁਸੀਂ ਹਾਲਾਤਾਂ ਦਾ ਕਿੱਦਾਂ ਕਰੋਗੇ, ਜਾਇਜ਼ਾ ਲਓਗੇ?
ਇਹ ਤਾਂ ਭੁਗਤਣਾ ਪੈਣਾ। ਪਿਛਲੇ ਸਾਲ ਦੁਰਦਸ਼ਾ ਭੁਗਤੀ ਸੀ, ਐਤਕੀ ਮਹਾਦੁਰਦਸ਼ਾ ਹੋਣੀ ਹੈ।
2 ਦਿਨ ਪਹਿਲੇ ਤੁਹਾਡੇ ਨਾਲ ਗੱਲ ਹੋਈ ਸੀ ਨਾ, ਆਪਣੀ ਚਰਚਾ ਹੋਈ ਸੀ ਕਿ ਇੱਥੇ ਬਹੁਤ ਬੁਰਾ ਹਾਲ ਹੋਏਗਾ, ਉਹ ਹੋ ਗਿਆ ਜੀ, ਦੇਖ ਲਓ ਹੁਣ।
ਬਿਲਕੁਲ।
ਦੇਖੋ, ਪਾਣੀ ਦੀ ਬਿਲਕੁਲ ਨਿਕਾਸੀ ਹੈ ਨਹੀਂ। ਇਹ ਜਾਲੀਆਂ ਜੋ ਪਿੱਛੋਂ ਦਰਿਆ ਆਂਦਾ ਕਿ ਪਾਣੀ ਨੂੰ ਝੇਲ ਲੈਣਗੀਆਂ? ਜਦ ਤੱਕ ਇਸ ਵੱਡੇ ਸਕੇਲ ਤੇ ਸਮਾਧਾਨ ਨਹੀਂ ਹੁੰਦਾ, ਇਹ ਮਹੱਲਾ ਡੁਬੋਤਾ ਉਹ ਡੁੱਬਿਆ ਰਹੇਗਾ। ਇੱਥੇ ਹੈਜਾ ਫੈਲਣਾ, ਡੇਂਗੂ ਫੈਲਣਾ। ਐਡਮਿਨਿਸਟ੍ਰੇਸ਼ਨ ਦੇ ਉੱਪਰ ਅਸੀਂ ਚੱਲੇ ਹਾਂ। ਅੱਜ ਉਹ ਸਾਨੂੰ ਕੀ ਜਵਾਬ ਦਿੰਦੇ ਹੈਗੇ ਨੇ? ਸਾਡੇ ਪਾਣੀ ਦੀ ਨਿਕਾਸੀ ਨਾ ਹੋਈ ਤੇ ਸਾਰੇ ਮਹੱਲੇ ਵਾਲੇ ਇਕੱਠੇ ਹੋ ਕੇ ਉਹਨਾਂ ਦਾ ਜੋ ਹੈ ਮੁਰਦਾਬਾਦ ਕਰਨਗੇ, ਨਹੀਂ ਤਾਂ ਸਾਡਾ ਸਮਾਧਾਨ ਕਰਾ।
ਬਿਲਕੁਲ, ਤੁਹਾਨੂੰ ਉਹ ਤਸਵੀਰ ਦਿਖਾ ਰਿਹਾ, ਸ਼ਿਵਾਜੀ ਨਗਰ ਦੀ ਤਸਵੀਰ ਹੈ, ਜਿੱਥੇ ਹਾਲਾਤ ਇੰਨੇ ਭਿਅੰਕਰ ਨੇ ਕਿ ਇੱਥੇ ਪਾਣੀ ਜਿਹੜਾ ਭਰਿਆ ਹੋਇਆ, ਸਾਈਕਲ ਦੇਖ ਸਕਦੇ ਹੋ ਅੱਧਾ ਡੁੱਬਿਆ ਹੋਇਆ। ਸਾਈਕਲ ਦਿਖਾ ਰਹੇ ਤੁਹਾਨੂੰ, ਦੂਰੋਂ ਹੀ ਸਾਈਕਲ ਦਿਖਾ ਰਹੇ ਜਿਹੜਾ ਪੂਰਾ ਦਾ ਪੂਰਾ ਡੁੱਬਿਆ ਹੋਇਆ ਵਾ। ਉਹ ਤਸਵੀਰ ਦਿਖਾ ਰਿਹਾ ਕਿ ਉਹ ਤਸਵੀਰ ਦੇ ਵਿੱਚ ਜਿਹੜਾ ਮੂੰਹ ਚੜਾ ਰਹੀ ਹੈ ਤਸਵੀਰ ਹੈ ਕਿ ਬਾਈ ਜਾਈ ਅੰਦਰ, ਆ ਡੰਡਾ ਚੱਕ ਕੇ ਅੰਦਰ ਪਾਈਓ, ਖੱਡੇ ਦੇ ਵਿੱਚ ਪਾਓ, ਧਿਆਨ ਰੱਖੋ, ਖੱਡੇ ਦੇ ਵਿੱਚ ਡੰਡਾ ਪਾਓ। ਕਿੰਨਾ ਗਹਿਰਾ ਇਹਨਾਂ ਨੂੰ ਦਿਖਾਓ, ਇਹ ਤਾਂ ਕਹਿੰਦਾ 4 ਫੁੱਟ ਦਾ। ਇਹ ਦਿਖਾਓ ਡੰਡਾ, ਮੇਰੇ ਖਿਆਲ ਨਾਲ 12 ਫੁੱਟ ਦਾ ਡੰਡਾ ਹੈ।
ਤਾਰ ਹੈਗੀ ਹੈ ਜੀ, ਧਿਆਨ ਨਾਲ ਗਿੱਲੇ ਗਿੱਲੇ ਨੇ ਬਾਊ।
ਸਵੇਰ ਦਾ 8-9 ਵਜੇ ਮੀਂਹ ਬੰਦ ਹੋ ਗਿਆ, 2 ਵੱਜ ਗਏ ਆ।
ਬਿਲਕੁਲ, ਪਾਣੀ ਨਿਕਾਸੀ ਉਹ ਅੱਗੇ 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 ਨਾ ਕਰਿਓ ਪੈ, ਬਸ ਬਸ, ਇੱਧਰ ਇੱਧਰ ਇੱਧਰ, ਜਿੱਥੇ ਬੋਤਲ ਪਈ ਹੈ।
ਆ ਗਿਆ, ਚੱਲ ਛੋੜ ਦੋ ਇੱਥੇ, ਤਾਰ ਦੇ ਸਾਰੇ ਛੋੜ ਦੋ।
ਇਹ ਉਹ ਸ਼ਖਸ ਹੈ ਜੋ ਲਗਾਤਾਰ ਮਾਮਲੇ ਉਜਾਗਰ ਕਰਦਾ ਹੈ। ਪੂਰਾ ਮਹੱਲਾ ਹੈ, ਇਹ ਮਹੱਲਾ ਮੇਰਾ ਵੀ ਹੈ। ਮੈਂ ਤਾਂ ਛੱਡ ਗਿਆ, ਮੈਂ ਇਸ ਕਰਕੇ ਛੱਡ ਗਿਆ ਕਿ ਹਾਲਾਤ ਬੜੇ ਮਾੜੇ ਹੋਏ ਨੇ ਸੀ ਇਹਦੇ।
ਇਹ ਭਾਈ ਤੁਹਾਨੂੰ ਤਾਂ ਹੀ ਬੁਲਾਇਆ ਸੀ ਦੁਬਾਰਾ, ਸ਼ਾਇਦ ਆਵਾਮ ਤੱਕ ਆਵਾਜ਼ ਪਹੁੰਚ ਸਕੇ। ਕਾਰਪੋਰੇਸ਼ਨ ਦੇ ਕੰਨ ਬੰਦ ਨੇ। ਅਸੀਂ ਹਫਤਾ ਪਹਿਲੇ ਤੁਸੀਂ ਵੀ ਆਏ ਸੀ, ਇੱਕ ਸਾਡੀ ਟੀਮ ਹੋਰ ਵੀ ਆਈ ਸੀ। ਬੜਾ ਅਸੀਂ ਇਹਨਾਂ ਨੂੰ ਜ਼ੋਰ ਪਾਇਆ ਵੀਰ ਜੀ ਕਿ ਮਹੱਲੇ ਦਾ ਹਾਲ ਮਾੜਾ ਹੋ ਜਾਣਾ ਨੇ, ਕੁਝ ਕਰੋ, ਕੁਝ ਕਰੋ, ਕੁਝ ਕਰੋ, ਪਰ ਕੁਝ ਵੀ ਨਹੀਂ ਹੋ ਸਕਿਆ।
ਹੁਣ ਕੀ ਹੱਲ ਹੈ ਇਹਦਾ?
ਮੈਂ ਤਾਂ ਨਾ ਤੁਹਾਡੇ Ludhiana ਨਿਵਾਸੀਆਂ, ਜਿਹੜੇ Ludhiana Live ਦੇ ਸਰੋਤੇ ਦੇਖ ਰਹੇ ਆ, ਜੇ ਉਹ ਕਾਰਪੋਰੇਸ਼ਨ ਦੇ ਅਧਿਕਾਰੀ ਤੇ ਚੁਣੇ ਹੋਏ ਨੁਮਾਇੰਦੇ, ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਸਿੰਘ ਮਾਨ ਜੀ, ਜੇ ਵੀਡੀਓ ਦੇਖਦੇ ਹੋਣ, ਮੈਂ ਆਪਣੀ ਝੋਲੀ ਅੱਡ ਲੈਣਾ ਯਾਰ ਮਹੱਲੇ ਵਾਸਤੇ। ਕੁਛ ਤਾਂ ਸ਼ਰਮ ਕਰ ਲਓ ਯਾਰ, ਕਾਹਨੂੰ ਗਰੀਬਾਂ ਨੂੰ ਮਰਵਾਈ ਜਾਂਦੇ ਹੋ? ਕਾਰੋਬਾਰ ਲੋਕਾਂ ਦੇ ਅੱਗੇ ਨਹੀਂ ਹੈਗੇ, ਭੱਠਾ ਬਿਠਾਇਆ ਪਿਆ ਤੁਸੀਂ, ਜਗ੍ਹਾ ਜਗ੍ਹਾ ਨਸ਼ਾ ਵਿਕਦਾ ਪਿਆ, ਰੋਜ਼ ਕ੍ਰਾਈਮ ਹੋ ਰਿਹਾ। ਜਿਹੜਾ 5-700 ਕਮਾਉਂਦਾ ਵਿਚਾਰਾ, ਉਹਦਾ ਵੀ ਬੇੜਾ ਗਰਕ ਕਰੀ ਜਾਂਦੇ ਹੋ ਯਾਰ। ਕਾਹਨੂੰ ਤੁਸੀਂ ਇਦਾਂ ਦਾ ਕੰਮ
ਇਹਦੀ ਨਿਕਾਸੀ ਹੈ ਕਿੱਥੇ ਹੈ? ਪਾਣੀ ਜਾਣਾ ਕਿੱਦਾਂ?
ਨਿਕਾਸੀ ਭਾਜੀ ਹੈ ਹੀ ਨਹੀਂ। ਛੋਟੀ ਜਿਹੀ ਮੈਂ ਗੱਲ ਕਹਿਣਾ, ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇੱਥੇ ਖੱਡਾ ਹੈ। ਕਾਰਪੋਰੇਸ਼ਨ ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਇੱਥੇ ਕੋਈ ਪੱਟੀ ਲਾ ਦੇਣ, ਸਾਈਨ ਬੋਰਡ ਲਾ ਦੇਣ?
ਮੈਂ ਇੱਕ ਸਵਾਲ ਪੁੱਛਦਾ, ਨਿਕਾਸੀ ਹੋਊਗੀ ਕਿੱਦਾਂ?
ਭਾਜੀ, ਨਿਕਾਸੀ ਹੋਣੀ ਨਹੀਂ। ਜਦੋਂ ਨਾਲਾ ਬਣਦਾ ਸੀ ਤੇ ਪਿੱਟ ਪਿੱਟ ਮਾਰ ਕੇ ਘੱਟੋ ਘੱਟ 10 ਮੈਮੋਰੈਂਡਮ ਮੈਂ ਜ਼ੋਨ ਬੀ ਦੇ ਕਮਿਸ਼ਨਰ ਸਾਹਿਬ ਨੂੰ ਦਿੱਤੇ, 5 ਤੋਂ 7 ਮੈਮੋਰੈਂਡਮ ਮੈਂ ਸੰਦੀਪ ਰਿਸ਼ੀ ਜੀ ਨੂੰ ਦਿੱਤੇ, ਲੇਕਿਨ ਗਰੀਬ ਬੰਦੇ ਦੀ ਸੁਣਵਾਈ ਹੈ ਹੀ ਨਹੀਂ, ਕਿਉਂਕਿ ਮੈਂ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ। ਮੈਨੂੰ ਕਹਿੰਦੇ ਤੁਸੀਂ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ? ਮੈਂ ਕਿਹਾ ਬੀਜੇਪੀ ਤੋਂ। ਕਹਿੰਦੇ ਤੁਹਾਡੀ ਸੁਣਵਾਈ ਨਹੀਂ ਹੋਣੀ, ਤੁਹਾਡਾ ਕੀ ਹੈ? ਕਹਿੰਦਾ ਸਾਈਡ ਤੇ ਹੋ ਜਾਓ। ਕਹਿੰਦਾ ਅਸੀਂ ਤਾਂ ਆਮ ਆਦਮੀ ਪਾਰਟੀ ਵਾਲੇ ਸੁਣਵਾਈ ਕਰਨੀ ਹੈ। ਇਹ ਤਾਂ ਹਾਲ ਹੈ।
ਬਿਲਕੁਲ, ਇਹ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਸ਼ਿਵਾਜੀ ਨਗਰ ਤੇ ਨਿਊ ਸ਼ਿਵਾਜੀ ਨਗਰ, ਜੋ ਪਾਣੀ ਦੇ ਵਿੱਚ ਡੁੱਬ ਚੁੱਕਾ ਹੋਇਆ। ਜਦੋਂ ਮਾਨਸੂਨ ਆਣੇ, ਜਦੋਂ ਬਰਸਾਤ ਆਣੀ ਹੈ ਤਾਂ ਤੁਸੀਂ ਆਪ ਅੰਦਾਜ਼ਾ ਲਗਾ ਲਓ। ਹਜੇ ਤਾਂ ਲੋਕਾਂ ਦੇ ਘਰ ਦੇ ਵਿੱਚ ਸਮਾਨ ਸੜਿਆ ਹੋਇਆ ਹੈ, ਕਈ ਬੱਚਿਆਂ ਦੀ ਮੌਤ ਹੋ ਗਈ ਹੈ, ਕਈ ਪਸ਼ੂ ਮਰ ਚੁੱਕੇ ਹੋਏ ਨੇ। ਉਹ ਤਸਵੀਰਾਂ ਤੁਹਾਡੇ ਨਾਲ ਖਬਰਾਂ ਅਸੀਂ ਪ੍ਰਮੁੱਖਤਾ ਨਾਲ ਦਿਖਾ ਰਹੇ ਹਾਂ, ਲੇਕਿਨ ਇਹ ਹਾਲਾਤ ਦੇ ਉੱਤੇ ਕਦੋਂ ਕੋਈ ਰੁੱਖ ਬਦਲੂਗਾ ਤੇ ਇਸ ਦੀ ਨੁਹਾਰ ਬਦਲੇਗੀ? ਸਭ ਤੋਂ ਮਹਿੰਗਾ ਏਰੀਆ ਕਿਹਾ ਜਾਂਦਾ ਵਾ, 60,000 ਤੋਂ ਲੱਖ ਰੁਪਏ ਕੀਮਤ ਕਹੀ ਜਾਂਦੀ ਹੈ। ਜੋ ਡਾਵਰ ਸਾਹਿਬ ਸੀਗੇ, ਕਹਿੰਦੇ 2 ਲੱਖ ਰੁਪਇਆ ਰੇਟ ਇੱਥੇ ਦਾ ਹੋ ਗਿਆ ਵਾ। 2 ਲੱਖ ਤੇ ਤਾਂ ਕੋਈ ਜਗ੍ਹਾ ਨਹੀਂ ਵੇਚੂਗਾ, 50,000 ਤੇ ਜਗ੍ਹਾ ਦੇਣ ਨੂੰ ਮਜਬੂਰ ਹੋ ਗਏ ਨੇ ਕਿ ਸਾਨੂੰ ਇਹ ਨਰਕ ਭਰੀ ਜ਼ਿੰਦਗੀ ਤੋਂ ਬਾਹਰ ਕੱਢ ਲਓ। ਹੁਣ ਦੇਖਦੇ ਹਾਂ ਨਰਕ ਭਰੀ ਜ਼ਿੰਦਗੀ ਤੋਂ ਬਾਹਰ ਇਹ ਲੋਕ ਕਦੋਂ ਆਣਗੇ। ਇਹ ਤਸਵੀਰ ਦਿਖਾਈ ਜਾ ਰਹੀ ਹੈ ਜਿੱਥੇ ਆ ਪਾਣੀ ਭਰਿਆ, ਨਾ ਕੋਈ ਡਰੇਨ ਵਾਟਰ ਜਾਲੀ ਹੈ ਕਿ ਪਾਣੀ ਜਿਹੜਾ ਨਾਲੇ ਜਾ ਸਕੇ। ਇਹ ਲੋਕ ਨੇ ਵਿਚਾਰੇ ਨਰਕ ਭਰੀ ਜ਼ਿੰਦਗੀ ਨੂੰ ਮਜਬੂਰ ਹੈ। ਐਸਟੀਮੇਟ ਕਿਹਨੇ ਬਣਾਇਆ?
ਇਹ ਐਸਟੀਮੇਟ ਬਣਾਇਆ ਐਸਸੀ ਪ੍ਰਵੀਨ ਸਿੰਗਲੇ ਨੇ ਡਾਵਰ ਸਾਹਿਬ ਦੇ ਵੇਲੇ।
ਉਦੋਂ ਬਹੁਤ ਕਿਹਾ ਮੈਂ ਕਿ ਸਾਡਾ ਨਾਲਾ ਪੁਰਾਣਾ ਹੀ ਨਾਲਾ ਬਣਾ ਦਿਓ 5 ਕਰੋੜ ਵਾਲਾ, ਇਹਨੂੰ ਚੌੜਾ ਚੂੜਾ ਨਾ ਕਰੋ, ਸੜਕਾਂ ਉੱਚੀਆਂ ਨਾ ਕਰੋ। ਉਹ ਕਹਿੰਦੇ ਨਹੀਂ, ਇਹ ਰੁੜਕੀ ਤੋਂ ਡਿਜ਼ਾਈਨ ਬਣ ਕੇ ਆਇਆ, ਬਿਲਕੁਲ ਓਕੇ ਰਹੇਗਾ, ਜਿਵੇਂ ਹਰਗੋਬਿੰਦ ਮਾਰਗ ਬਣਿਆ ਉੱਥੇ ਇੱਧਰ ਬਣੇਗਾ। ਲੇਕਿਨ ਬਾਅਦ ਚੋਂ ਗੱਬੇ ਆ ਸੈਂਟਰ ਵਾਲੀ ਬਣਾਤਾ। ਮੈਂ ਇਹਦਾ ਪੁੱਛਿਆ ਵੀ ਇਹਦਾ ਤੁਸੀਂ ਹੱਲ ਕੀ ਕੀਤਾ? ਕਿਸੇ ਦੇ ਕੋਲ, ਕਿਸੇ ਇੰਜੀਨੀਅਰ ਦੇ ਕੋਲ ਇਸ ਪੁਆਇੰਟ ਦਾ, ਡਰੇਨੇਜ ਦਾ, ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੈ। ਇਹ ਪਾਣੀ ਕਿੱਥੋਂ ਆਉਂਦਾ ਹੈ? ਗੁਰੂ ਨਾਨਕ ਚੌਂਕ ਤੋਂ ਸਾਰਾ ਪਾਣੀ ਘੁੰਮ ਕੇ ਇੱਥੇ ਜਮ੍ਹਾਂ ਹੋਣਾ ਹੈ, ਜਿਹੜਾ ਅੱਗੇ ਅੱਗੇ ਵਗ ਜਾਂਦਾ ਸੀਗਾ। ਅੱਜ ਹਾਲਤ ਦੇਖੋ, ਜਿਹੜੀ ਰੋਡ ਜਾਲੀ ਪਈ ਹੈ ਫੇਲ ਹੈ, ਇੱਕ ਪਾਤੀ ਇੱਥੇ ਅੱਖਾਂ, ਕਿਉਂਕਿ ਮੈਂ ਇਹ ਸੜਕ ਬਣਨ ਤੋਂ ਰੋਕਦੀ ਸੀ ਵੀ ਸੜਕ ਕੁਛ ਇੱਕ ਰੱਖੀ ਹੈ ਜੀ, ਉਹ ਸੀਵਰ ਨਾਲ ਜੋੜਤੀ, ਸੀਵਰ ਨਾਲ ਜੋੜਤੀ, ਸੀਵਰ ਤੇ ਪਹਿਲਾਂ ਤੇ ਓਵਰਫਲੋ ਹੈ।
ਲੇਕਿਨ ਮੈਂ ਤੁਹਾਨੂੰ ਦੂਜਾ ਇਲਾਕਾ ਵੀ ਦਿਖਾਣਾ ਸਾਹਮਣੇ, ਲੇਕਿਨ
ਨਾਲਾ ਬਣਾਇਆ, ਕਟਿੰਗ ਨਹੀਂ ਕੀਤੀ ਕਿੰਨੇ ਕਰਨੀ ਭਾਜੀ? ਆ ਦੇਖੋ, ਹਜੇ ਜਾਲੀ ਦੀ ਕਟਿੰਗ ਭਰਿਆ ਪਿਆ ਨਾਲਾ ਭੈਣ ਜੀ। ਆ ਦੇਖੋ, ਦੇਖੋ ਬਿਲਕੁਲ ਜਿਹੜਾ ਜਾਲ ਲੱਗਿਆ ਸੀ।
ਇਹ ਠੇਕੇਦਾਰ ਸਾਹਿਬ, ਠੇਕੇਦਾਰ ਸਾਹਿਬ, ਤੁਹਾਨੂੰ ਮੈਂ ਦਿਖਾ ਦਵਾਂ, ਤੁਹਾਡਾ ਨਾਲਾ ਪੂਰਾ ਓਵਰਫਲੋ ਹੋ ਗਿਆ। ਇਹ ਤੁਹਾਡਾ ਨਾਲਾ ਓਵਰਫਲੋ ਹੋ ਚੁੱਕਾ ਵਾ ਠੇਕੇਦਾਰ ਸਾਹਿਬ, ਇਹ ਤੁਸੀਂ ਢੱਕਣ ਖੋਲਤੇ ਨੇ। ਠੇਕਾ ਦਿੱਤਾ ਕਿੰਨੇ ਯਾਰ, ਸਮਝ ਨਹੀਂ ਆਉਂਦੀ ਠੇਕਾ ਕਿਹੜੇ ਕਾਂਗਰਸ ਨੇ ਦੇਤਾ ਕਿ ਇਹ ਠੇਕੇਦਾਰ ਨੂੰ, ਕਿ ਠੇਕੇਦਾਰ ਨੇ ਨਾਲੇ ਸਫਾਈ ਦਾ ਕੋਈ ਹਿਸਾਬ ਕਿਤਾਬ ਨਹੀਂ ਰੱਖਿਆ। ਲੇਕਿਨ ਆ ਪਿੱਛੇ ਦਾ ਇੱਕ ਮਹੱਲਾ ਦਿਖਾ ਰਿਹਾ, ਨਿਊ ਸ਼ਿਵਾਜੀ ਨਗਰ ਹੈ, ਇਹ ਉਹ ਇਲਾਕਾ ਦਿਖਾ ਰਿਹਾ, ਪਿੱਛੇ ਦੇ ਹਾਲਾਤ ਦਿਖਾਏ ਨੇ, ਇਹ ਹਾਲਾਤ ਨੇ, ਉਹ ਵਿਚਾਰੇ ਆਪਣਾ ਆਪ ਸਾਫ਼ ਕਰ ਰਹੇ ਪਾਣੀ ਨਿਕਲ ਜੇ। ਇਹ ਤਸਵੀਰ ਹੈ, ਨਾ ਇੱਥੇ ਡਰੇਨ ਮੋਟਰ ਜਾਲੀ ਹੈ, ਨਾ ਕੁਛ ਹੈ, ਨਾ ਵਾਸਤਾ ਹੈ।
ਤੁਸੀਂ ਵਿਸ਼ਾਲ ਜੀ, ਤੁਸੀਂ ਇਹ ਦੇਖੋ ਟੈਲੀਫੋਨ ਦੇ ਖੰਭੇ, ਮਾੜਾ ਮੋਟਾ ਦਾ ਕਰੰਟ ਇਹਦੇ 'ਚ ਵੀ ਹੋ ਸਕਦਾ।
ਹੂੰ ਹੂੰ
ਇਹਦਾ ਮਤਲਬ ਇਸ ਠੇਕੇਦਾਰ ਨੂੰ ਔਰ ਕਾਰਪੋਰੇਸ਼ਨ ਨੂੰ ਇਨਸਾਨ ਦੇ ਜਾਨ ਮਾਲ ਦੀ ਕੋਈ ਪਰਵਾਹ ਨਹੀਂ। ਤੁਸੀਂ ਇਹ ਦੇਖੋ, ਮੈਂ ਇੱਕ ਹੋਰ ਦੱਸਣਾ ਚਾਹੁੰਦਾ,
ਵਾਲੀ ਵਾਰਸ ਕੋਈ ਨਹੀਂ ਹੈਗਾ, ਵਾਲੀ ਵਾਰਸ ਹੈ ਹੀ ਨਹੀਂ।
ਸ਼ਾਹ ਜੀ, ਅੱਜ ਕੁੜੀ ਮਰੀ ਹੈ, ਕੁੜੀ ਦਾ ਜ਼ਿੰਮੇਵਾਰ ਕੌਣ ਹੈ?
ਅੱਜ ਇੱਕ ਲੇਡੀਜ਼ 45 ਸਾਲ ਦੀ, ਹਨੂਮਾਨ ਮੰਦਰ ਰੋਡ ਤੇ ਉਹਦਾ ਘਰ ਹੈ, ਉਹ ਆਪਣਾ ਫ੍ਰਿਜ ਸਾਈਡ ਤੇ ਕਰ ਰਹੀ ਸੀ, ਉਹਦੇ ਫ੍ਰਿਜ ਸਾਈਡ ਤੇ ਕਰਦੇ ਕਰਦੇ ਉਹਨੇ ਦਮ ਤੋੜਤਾ ਤੇ ਉਹ ਵਿਚਾਰੀ ਕੋਲ ਕਾਰ ਨਹੀਂ ਸੀਗੀ। ਇੱਥੋਂ ਪਤਾ ਲੱਗਦਾ ਗਰੀਬ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈ।
ਬਾਈ ਤੁਸੀਂ ਜਨਾਨੀ ਦੀ ਗੱਲ ਕਰਦੇ ਹੋ, 8 ਸਾਲ ਦਾ ਮੁੰਡਾ ਮਰ ਗਿਆ ਚੌੜੀ ਸੜਕ ਤੇ ਕਰੰਟ ਲੱਗਣ ਨਾਲ।
ਤੇ ਵਿਸ਼ਾਲ ਜੀ, ਮੈਨੂੰ ਇਸ ਗੱਲ ਦਾ ਤੁਸੀਂ ਦੱਸੋ ਕਿ ਇਹ ਜਵਾਬ ਦਿਓ ਕਿ ਇਹ ਬੰਦੇ ਦੀ ਰੋਜ਼ ਰੋਜ਼ਾਨਾ ਮੌਤ ਹੋ ਰਹੀ ਹੈ, ਜ਼ਿੰਮੇਵਾਰ ਕੌਣ ਹੈ?
ਚਲੋ ਕਿੱਦਾਂ
ਘਰ ਦੇ ਫਰਸ਼ 'ਚੋਂ ਪਾਣੀ ਨਿਕਲਣ ਲੱਗ ਗਿਆ ਸਾਡੇ ਘਰ ਤੋਂ, ਅੱਜ ਤਾਂ ਇੰਨਾ ਬੁਰਾ ਹਾਲ ਹੈ।
ਤੁਹਾਨੂੰ ਇੱਕ ਹੋਲ ਦਿਖਾਊਂਗਾ, 10 ਫੁੱਟ ਡੂੰਘਾ ਹੋਲ ਦਿਖਾਉਂਦਾ ਤੁਹਾਨੂੰ ਮੈਂ।
ਸਵੇਰੇ ਮੈਂ ਡਿਊਟੀ ਤੇ ਜਾ ਰਿਹਾ ਸੀਗਾ, ਆ ਇਸੇ ਗਲੀ ਦੇ ਵਿੱਚ ਆਹ ਦੇਖ ਲਓ, ਇੰਨੀ ਜ਼ੋਰ ਦੀ ਸੱਟ ਲੱਗੀ, ਹਜੇ ਵੀ ਲੱਗਿਆ ਸੱਟ ਜੇ। ਆਹ ਦੇਖ ਲਓ, ਇੱਥੇ ਇੰਨੀ ਜ਼ੋਰ ਦੀ ਸੱਟ ਲੱਗੀ ਹੈ।
ਵਿਸ਼ਾਲ ਜੀ, ਇਹ ਭਾਈ ਸਾਹਿਬ ਦੀ ਗੱਲ ਸੁਣ ਲਓ।
ਮੈਨੂੰ ਦੱਸਿਆ ਵੀਰ ਨੇ ਦੱਸਿਆ।
ਇਸ ਗਲੀ ਦੇ ਵਿੱਚ ਤੇ ਉਸ ਗਲੀ ਸਾਰੀ ਇੱਥੋਂ ਲੈ ਕੇ ਉੱਥੇ ਸਾਰੀ ਗਲੀ ਪਾਣੀ ਨਿਕਲਣ ਦਾ ਕੋਈ ਸੁਵਿਧਾ ਨਹੀਂ ਹੈਗਾ।
ਬਾਈ ਕਿੰਨੇ ਫੁੱਟ ਦਾ ਖੱਡਾ ਹੈ?
ਘੱਟੋ ਘੱਟ ਵੀ 10 ਫੁੱਟ ਦੀ ਹੁੰਦੀ ਹੈ ਨੀਚੇ, ਉਹਦਾ ਕੋਈ ਢੱਕਣ ਨਹੀਂ ਹੈਗਾ ਉੱਪਰ ਰੱਖਿਆ ਹੋਇਆ।
ਅੱਛਾ, ਮੌਤ ਨੂੰ ਦਾਵਤ।
ਹਾਂਜੀ, ਆ ਕੇ ਦੇਖ ਲਓ। ਹਾਂ, ਦੇਖੋ ਸ਼ਰੇਆਮ।
ਚਲੋ ਚਲਦੇ ਹਾਂ। ਲੋਕਾਂ ਨੇ ਆਪ ਹੀ ਦਿਖਾਤਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਇੰਨਾ ਪਾਣੀ ਹੈ। ਇਹ ਜਾਲੀ ਖੋਲ ਦਿੱਤੀ ਹੈ ਲੋਕਾਂ ਨੇ, ਆਪ ਖੋਲੀ ਹੈ ਤਾਂ ਕਿ ਪਾਣੀ ਜਾ ਸਕੇ। ਇਹ ਠੇਕੇਦਾਰ ਸਾਹਿਬ ਤੁਸੀਂ ਜਾਲੀ ਖੋਲਣੀ ਭੁੱਲ ਗਏ, ਲੋਕਾਂ ਨੇ ਆਪ ਖੋਲਤੀ।
ਇਹ ਤਾਂ ਲੱਖ ਦੀ ਲਾਹਨਤਾਂ ਵਾਲਾ ਕੰਮ ਹੈ ਕਿ ਲੋਕ ਜਿਹੜੇ ਨੇ ਤਰਾਹੀ ਤਰਾਹੀ ਕਰਨ। ਬਾਈ ਜੀ, ਤੁਸੀਂ ਉੱਠ ਜਾਓ, ਬਿਜਲੀ ਦਾ ਖੰਭਾ ਹੈਗਾ। ਅੱਗੇ ਆਓ, ਅੱਗੇ ਆਓ। ਬਾਈ, ਇੰਨਾ ਸੋਹਣਾ ਇਲਾਕਾ, 2 ਲੱਖ ਰੁਪਏ ਰੇਟ ਹੈ, 2 ਲੱਖ ਰੁਪਏ ਹੋ ਗਿਆ।
ਹਾਂਜੀ, 2-2.5 ਲੱਖ ਰੁਪਈਆ ਹੈਗਾ ਜੀ ਇੱਥੇ ਰੇਟ।
ਹੈਗਾ ਨਾ?
ਹੈਗਾ, ਹੈਗਾ ਜੀ, ਬਿਲਕੁਲ ਹੈਗਾ।
ਵੇਚੋ ਉਹਨੂੰ।
ਵੇਚਣਾ ਹੈ ਤੇ ਵੇਚਣੇ ਦਾ ਕਿਰਾਏ ਤੇ ਹੈਗਾ ਜੀ, ਰੈਂਟ ਤੇ ਹੈ। ਅਸੀਂ ਤਾਂ ਫਸ ਗਏ, ਇੱਥੇ ਆ ਗਏ ਜੀ।
ਸਾਰਾ ਸਮਾਨ ਖਰਾਬ ਹੋ ਗਿਆ।
ਸਾਰਾ ਸਮਾਨ ਅੰਦਰ, ਬੈੱਡ ਬੁੱਡ ਸਾਰੇ, ਸੋਫੇ ਸੋਫੇ ਸਾਰੇ, ਰਜਾਈਆਂ ਸਾਰੀਆਂ ਭਿੱਜ ਗਈਆਂ ਸਾਰੀਆਂ।
ਵਿਸ਼ਾਲ ਜੀ, ਆ 2 ਲੱਖ ਰੁਪਏ ਗੱਜ ਆ ਰੁੜ ਰਿਹਾ। ਆ ਦੇਖੋ, ਆ 2 ਲੱਖ ਰੁਪਏ ਗੱਜ ਆ। ਇਹ ਕਾਰਪੋਰੇਸ਼ਨ ਨੂੰ ਕਹੋ ਕੁਛ ਤਾਂ ਸ਼ਰਮ ਕਰ ਲੈਣ, ਕੁਛ ਤਾਂ ਸ਼ਰਮ ਕਰ ਲੈਣ, ਗਰੀਬਾਂ ਸੁੱਧ ਲੈਣਾ।
ਆ ਬੁਰਾ ਹਾਲ ਹੈਗਾ ਜੀ ਇੱਥੇ ਸਾਡੀ ਤਾਂ ਦੁਕਾਨ।
ਗਰੀਬ ਬੰਦੇ, ਇਹਨਾਂ ਦੇ ਘਰਾਂ ਦੇ ਵਿੱਚ 5-5 ਫੁੱਟ ਪਾਣੀ ਚਲਾ ਗਿਆ, ਗਰੀਬ ਬੰਦਾ ਕਿੱਥੇ ਜਾਊਗਾ?
ਗਰੀਬ ਬੰਦੇ, ਨੌਕਰੀਆਂ ਕਰਨ ਵਾਲੇ ਬੰਦੇ ਹੈਗੇ ਆ।
ਇਹਨਾਂ ਨੂੰ 3 ਮਹੀਨੇ ਨੌਕਰੀ ਕਰਨਗੇ ਨਾ, ਤਦ ਜਾ ਕੇ 50,000 ਨਹੀਂ ਜੁੜਨਾ ਇਹਨਾਂ ਕੋ। ਇਹ ਗਰੀਬ ਬੰਦੇ ਦਾ ਪੈਸੇ ਦਾ ਹਰਜਾਨਾ ਕੌਣ ਦਊਗਾ?
10,000 ਰੁਪਏ ਨੌਕਰੀ ਮਿਲਦੀ ਸਾਰੀ।
ਲੇਕਿਨ ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਰਿਹਾ, ਅਗਰ ਇਹ ਡਰੇਨ ਵਾਟਰ ਜਾਲੀ ਹਰ ਰੋਡ ਦੀ ਖੋਲ ਦਿੱਤੀ ਜਾਵੇ ਤਾਂ ਗਲੀਆਂ 'ਚ ਪਾਣੀ ਨਹੀਂ ਆਊਗਾ। ਇਹ ਖੁਦ ਖੋਲੀ ਹੈ, ਇਹ ਖੁਦ ਖੋਲੀ ਹੈ। ਇਹਦੇ ਉੱਤੇ ਪੱਥਰ ਪਿਆ ਸੀਗਾ, ਭਰੀ ਹੋਈ ਸੀਗੀ, ਇਹ ਬਜਰੀ ਪਾਈ ਹੋਈ ਸੀ ਆਰਸੀਸੀ, ਤਾਂ ਕਿ ਪਤਾ ਨਾ ਲੱਗੇ ਹੋਦੀ ਹੈ। ਇਹ ਠੇਕਾ, ਇਹ ਠੇਕਾ, ਇਸ ਤੋਂ ਵਧੀਆ ਠੇਕਾ ਮੈਨੂੰ ਦੇ ਦਿਓ, ਮੈਂ ਸਾਰੀ ਰੋਡਾਂ ਖੋਲਵਾ ਦੂੰਗਾ, ਰੋਡਾਂ ਦਾ ਪਾਣੀ ਨਿਕਲਵਾਉਣਾ ਸ਼ੁਰੂ ਕਰ ਦੂੰਗਾ। ਇਹ ਐਸਟੀਮੇਟ ਬਣਾਉਣ ਵਾਸਤੇ ਨਾ ਇੱਕ ਇੰਜੀਨੀਅਰ ਚਾਹੀਦਾ ਹੁੰਦਾ, ਜਿਹਦਾ ਆਰਕੀਟੈਕਟ ਚਾਹੀਦਾ ਨਾ, ਉਹਦਾ ਇੰਜੀਨੀਅਰ ਚਾਹੀਦਾ। ਕਿੱਥੇ ਕਿੱਥੇ ਡਰੇਨ ਵਾਟਰ ਜਾਲੀ ਹੋਊਗੀ, ਪਾਣੀ ਨਿਕਾਸੀ ਕਿੱਦਾਂ ਹੋਊਗੀ। ਪੈਸਾ ਗੱਫੇ ਨਾਲ ਮਿਲਦਾ ਪਿਆ ਠੇਕੇਦਾਰ ਨੂੰ। ਠੇਕੇਦਾਰ ਨੇ ਕੀ ਕਰਨਾ? ਪੈਸਾ ਮਿਲ ਗਿਆ, ਬਸ ਟੈਂਡਰ ਲਾਓ ਤੇ ਪੈਸਾ ਲਵੋ, ਹਜਮ ਕਰੋ, ਕੌਣ ਕਿੱਥੇ ਜਾਂਦਾ ਜਾਵੇ। ਇਹ ਤਸਵੀਰ ਹੈ Ludhiana ਦੀ ਸਮਾਰਟ ਸਿਟੀ ਦੀ। ਹੁਣ ਦੇਖੋ ਕਿ ਸਮਾਰਟ ਸਿਟੀ ਦਾ ਹੱਲ ਹੁੰਦਾ ਕਿ ਨਹੀਂ ਹੁੰਦਾ। ਤੁਹਾਨੂੰ ਇੱਕ ਹੋਰ ਮੂੰਹ ਚੜਾਉਂਦੀ ਤਸਵੀਰ ਦਿਖਾ ਰਿਹਾ ਵਾਂ। ਇਹ ਬਕਸਾ ਖੁੱਲੀ ਦਾਵਤ ਦੇ ਰਿਹਾ ਮੌਤ ਨੂੰ, ਉਡੀਕ ਕਰ ਰਿਹਾ, ਆਓ ਮੇਰੇ ਨਾਲ ਚਿਮੜੋ ਤੇ ਮਰ ਜਾਓ। ਇਹ ਉਹ ਨੰਗੀਆਂ ਤਾਰਾਂ, ਇਹ ਨੰਗੇ ਫਿਊਜ਼, ਕੋਈ ਟੇਪ ਨਹੀਂ ਕੀਤੀ ਹੋਈ, ਕੁਝ ਨਹੀਂ ਕੀਤਾ ਹੋਇਆ। ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਆਖਿਰ ਕਿਉਂ ਦਾਵਤ ਦਿੱਤੀ ਜਾ ਰਹੀ ਬਾਈ ਜੀ?
10 ਦਿਨ ਤੋਂ ਕੰਪਲੇਂਟ ਕਰ ਰਿਹਾ ਜੀ। SDO ਸਾਹਿਬ ਨੂੰ ਕਿੰਨੇ ਹੀ ਫੋਨ ਕਰ ਛੱਡੇ ਨੇ, ਉਹਨਾਂ ਨੂੰ ਫੋਟੋ ਵੀ ਭੇਜੀ ਹੈ, ਕੋਈ ਬੰਦਾ ਨਹੀਂ, ਕੋਈ ਸੁਣਵਾਈ ਨਹੀਂ।
ਫੇਰ ਤਾਂ ਕਹਿ ਸਕਦੇ ਯਮਰਾਜ ਹੀ ਕੋਲ ਖੜਾ ਤੁਹਾਡੇ।
ਬਿਲਕੁਲ ਖੜਾ।
ਇਹ ਤਾਂ ਭਾਜੀ ਰੀਡਰ ਆਇਆ ਸੀ, ਰੀਡਰ ਨੇ ਇਹਦਾ ਢੱਕਣ ਉਤਾਰਿਆ, ਇਹਦਾ ਲਟਕਿਆ ਹੋਇਆ ਸੀ, ਬੰਨਿਆ ਹੋਇਆ ਸੀ।
ਹਾਂ
ਰੀਡਰ ਨੇ ਢੱਕਣ ਉਤਾਰਿਆ, ਨੀਚੇ ਰੱਖਤਾ ਤੇ ਕਬਾੜੀਏ ਚੱਕ ਕੇ ਲੈ ਗਿਆ। ਉਸ ਤੋਂ ਬਾਅਦ ਇਹਨੂੰ ਕਿੰਨੀ ਵਾਰੀ ਕੰਪਲੇਂਟ ਲਿਖਾ ਚੁੱਕੀ ਹੈ ਤਾਂ ਕੋਈ ਠੀਕ ਕਰਨ ਨਹੀਂ ਆ ਰਿਹਾ।
ਬਾਈ, ਇੱਕ ਗੱਲ ਕਵਾਂ, ਸ਼ੁਕਰ ਕਰੋ ਕਬਾੜੀ ਚੱਕ ਕੇ ਲੈ ਗਿਆ। ਤਾਰ ਦੇਖ ਰਹੇ ਹੋ ਤੁਸੀਂ?
ਹਾਂ
ਹਾਂਜੀ ਹਾਂਜੀ।
ਇਹ ਅਗਰ ਢੱਕਣ ਨਾ ਲੱਗੀ ਹੁੰਦੀ, ਰੀਡਰ ਵੀ ਖੋਲਦਾ, ਰੀਡਰ ਵੀ ਗਿਆ।
ਹਾਂ, ਨੈਚੁਰਲ ਹੈ।
ਰੀਡਰ ਕਿੰਨੀ ਵਾਰੀ ਆਇਆ, ਉਹ ਕੰਪਲੇਂਟ ਤਾਂ ਰੀਡਰ ਨੂੰ ਵੀ ਚਾਹੀਦਾ, ਜੇ ਆ ਰਿਹਾ ਉਹਨੂੰ ਖੋਲ ਰਿਹਾ, ਮੀਟਰ ਚੈੱਕ ਕਰ ਰਿਹਾ, ਪਰ ਉਹਨੂੰ ਠੀਕ ਕਰਾਵੇ, ਪਰ ਕੋਈ ਸੁਣਵਾਈ ਨਹੀਂ ਹੈਗੀ।
ਰੀਡਰ ਪਰ ਰੀਡਿੰਗ ਲੈਣ ਆਂਦਾ ਜੀ, ਉਹ ਕੋਨੇ ਕਾਰਵਾਈ ਕਿੱਥੋਂ ਕਰਾਣੀ
ਉਹਦਾ ਉਹਨੇ ਨਹੀਂ ਕਰਨੀ।
ਭਾਜੀ ਫਿਰ ਅਸੀਂ ਵੀ ਕੰਪਲੇਂਟ ਕਿੰਨੀ ਵਾਰੀ SDO sir ਨੂੰ ਫੋਨ ਕਰ ਚੁੱਕੇ ਆ ਨਾ।
ਬਾਈ? ਅਗਰ ਰੀਡਰ ਦੇ ਵਿੱਚ ਇਨਸਾਨੀਅਤ ਹੁੰਦੀ ਨਾ, ਸਾਨੂੰ ਪਹਿਲੇ ਬਕਸਾ ਬਦਲਾ ਦਿੰਦਾ, ਫੋਟੋ ਪਾ ਦਿੰਦਾ ਆਪਣੇ ਚੀਫ ਨੂੰ।
ਹਾਂਜੀ ਹਾਂਜੀ। ਹਾਂਜੀ ਸਰ, ਕਰਾਉਣਾ ਚਾਹੀਦਾ ਨਾ। ਹੁਣ ਇਹਨਾਂ SDO sir ਨੂੰ ਵੀ ਫੋਨ, ਫੋਟੋ ਵੀ ਪਾਈ ਹੈ ਤੇ ਫੋਨ ਵੀ ਕੀਤੇ ਆ ਕਿੰਨੇ ਵਾਰੀ, ਤਿੰਨ ਚਾਰ ਵਾਰੀ, ਪੰਜ ਵਾਰੀ ਫੋਨ ਕੀਤੇ ਆ।
ਇਹ ਤੁਹਾਡੀ ਦੁਕਾਨ ਹੈ?
ਹਾਂਜੀ।
ਮਤਲਬ ਤੁਸੀਂ ਯਮਰਾਜ ਦੇ ਕੋਲ ਹੀ ਖੜੇ ਹੋ।
ਕੀ ਕਰ ਸਕਦੇ ਆ ਹੁਣ ਸਰ, ਆਪਾਂ ਤਾਂ ਕੰਪਲੇਂਟ ਹੀ ਕਰ ਸਕਦੇ ਆ, ਹੁਣ ਆਪਣੇ ਹੱਥ 'ਤੇ ਥੋੜ੍ਹੀ ਹੈ, ਆਪਣੇ ਹੱਥ 'ਤੇ ਹੋਇਆ ਤਾਂ ਅਸੀਂ ਤਾਂ ਆਪ ਹੀ ਕਰਾ ਦਈਏ, ਹੁਣ ਅਸੀਂ ਆਪ ਕਰਾ ਨਹੀਂ ਸਕਦੇ।
ਬਿਲਕੁਲ, ਇਹ ਯਮਰਾਜ ਦੇ ਕੋਲ, ਇਹ ਯਮਰਾਜ ਦੇ ਕੋਲ ਖੜੇ ਨੇ। ਯਮਰਾਜ ਸਾਹਿਬ ਜਿਹੜੇ ਨੇ ਖੜੇ ਨੇ ਕੋਲ ਤੇ ਕਹਿ ਰਹੇ ਨੇ ਆਓ ਮੈਂ ਤੁਹਾਨੂੰ ਨਾਲ ਲੈ ਕੇ ਚੱਲਾਂ। ਇੱਕ ਨਾਲ ਹੀ ਗਲੀ ਉਹ ਦਿਖਾ ਰਿਹਾ ਤੁਹਾਨੂੰ ਮੈਂ।
ਇਹ ਹਾਲਾਤ ਦਿਖਾ ਸਕਦਾ ਤੁਹਾਨੂੰ ਮੈਂ, ਇਹ ਜੰਜਾਲ ਦਿਖਾ ਰਿਹਾ। ਬਾਈ, ਯਮਰਾਜ ਅੱਜ ਕੱਲ ਗਲੀਆਂ 'ਚ ਘੁੰਮ ਰਹੇ ਨੇ ਮੇਰੇ ਖਿਆਲ ਨਾਲ, ਹੈਂ? ਯਮਰਾਜ ਗਲੀਆਂ 'ਚ ਘੁੰਮ ਰਹੇ ਨੇ।
ਹਾਂਜੀ।
ਯਮਰਾਜ।
ਬਿਲਕੁਲ ਭਾਜੀ, ਇਹ ਜਿਆਦਾ ਨਵੀਂ ਇਹਨਾਂ ਨੇ ਲਗਵਾਈ ਹੈ। ਕਹਿੰਦੇ ਜੀ ਚਲੋ ਘਰ ਤੋਂ ਮੀਟਰ ਹਟਾ ਕੇ ਅਸੀਂ ਇੱਥੇ ਇੱਕ ਬਕਸਾ ਲਵਾ ਦਿੰਦੇ ਹਾਂ। ਬਕਸਾ ਲਵਾਉਣ ਤੋਂ ਬਾਅਦ ਤਾਰਾਂ ਇਹਨਾਂ ਨੇ ਇਦਾਂ ਹੀ ਜੋ ਵੀ ਹੈ ਲਾ ਕੇ ਚਲੇ ਗਏ ਆ। ਆਹ ਮਹੱਲੇ ਵਾਲੇ ਨੇ ਤਾਰਾਂ ਬੰਨ ਬੰਨ ਕੇ ਆਪਣੇ ਆਪ ਸਹੀ ਕੀਤੀਆਂ ਭਾਜੀ। ਤੁਸੀਂ ਅੰਦਰ ਦੇਖੋ ਪੂਰਾ ਜਾ ਕੇ, ਬਿਲਕੁਲ ਬੁਰਾ ਹਾਲ ਹੈ ਸੇਮ ਇੱਦਾਂ।
ਇਹ Ludhiana ਸ਼ਹਿਰ ਦੇ ਹਾਲਾਤ ਦਿਖਾਏ ਜਾ ਰਹੇ, ਜੋ ਹਾਲਾਤ ਨੇ Ludhiana ਸ਼ਹਿਰ ਦੇ, ਉਹ ਹਾਲਾਤ ਨੇ ਕਿ ਹੁਣ ਦੇਖਦੇ ਹਾਂ ਕਿ Ludhiana ਸ਼ਹਿਰ ਦੇ ਵਿੱਚ ਹੁਣ ਐਕਸੀਅਨ ਦੇ ਚੀਫ ਕੀ ਕਾਰਵਾਈ ਕਰਨਗੇ, ਕਿ ਇਹਨੂੰ ਬਦਲਣਗੇ ਜਾਂ ਸੇਫਟੀ ਮੈਜਰਮੈਂਟ ਦੇ ਹਿਸਾਬ ਦੇ ਨਾਲ ਇਹਨਾਂ ਦਾ ਕੋਈ ਪ੍ਰਪੋਰਸ਼ਨ ਕਰਨਗੇ। Ludhiana ਕੈਮਰਾ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.